ਜਿਵੇਂ ਜਿਵੇਂ 9 ਜੁਲਾਈ ਨੇੜੇ ਆ ਰਹੀ ਹੈ, ਅਮਰੀਕਾ ਤੇ ਭਾਰਤ ਦੇ ਦਰਮਿਆਨ ਟ੍ਰੇਡ ਡੀਲ ਜਿਹੜੀ ਹੋਣੀ ਹੈ, ਉਹਦੇ ਨਾਲ ਕੀ ਕਿਸਾਨੀ ਦੀਆਂ ਮੁਸ਼ਕਲਾਂ ਹੋਰ ਵਧਣਗੀਆਂ? ਜਿੱਥੇ ਆ ਕੇ ਅੜੇ ਹੋਏ ਨੇ ਦੋਨੋਂ ਕੰਟਰੀ, ਤੇ ਜੇਕਰ ਅਮਰੀਕਾ ਦੀ ਚੱਲਦੀ ਹੈ ਕਿ ਜਾਂ ਫਿਰ 26% ਟੈਰਿਫ ਦੇਣਾ ਪਊਗਾ, ਜਾਂ ਜਿੰਨਾ ਤੁਸੀਂ ਲਾਓਗੇ ਜਿਹੜੀ ਚੀਜ਼ ਤੇ ਅਸੀਂ ਵੀ ਓਨਾ ਹੀ ਲਾਵਾਂਗੇ, ਜਾਂ ਫਿਰ ਜ਼ੀਰੋ ਟੈਕਸ ਕਰੋ ਤੇ ਸਾਰੀਆਂ ਚੀਜ਼ਾਂ ਤੇ ਸਾਨੂੰ ਖੁੱਲ੍ਹ ਦਿਓ, ਤੁਹਾਡੀ ਮਾਰਕੀਟ, ਭਾਰਤ ਦੀ ਮਾਰਕੀਟ ਤੱਕ ਐਕਸੈਸ ਵੀ ਬਿਨਾਂ ਕਿਸੇ ਪਹੁੰਚ, ਭਾਵ ਬਿਨਾਂ ਕਿਸੇ ਟੈਕਸ ਤੋਂ, ਬਿਨਾਂ ਕਿਸੇ ਉਦੋਂ ਜ਼ਿਆਦਾ ਜਿਹੜੇ ਟੈਕਸ ਵਸੂਲੇ ਜਾਂਦੇ ਨੇ ਉਹਨਾਂ ਨੂੰ ਹਟਾ ਕੇ ਜ਼ੀਰੋ ਟੈਕਸ। ਤੇ ਪਹਿਲਾਂ ਪਹਿਲਾਂ ਟਰੰਪ ਸਾਹਿਬ ਨੇ ਆਉਂਦਿਆਂ ਹੀ ਜਿਸ ਲੈਵਲ ਦਾ ਇੱਕ ਝਟਕਾ ਦਿੱਤਾ ਸੀ ਬਹੁਤ ਵੱਡਾ ਸਾਰਿਆਂ ਨੂੰ ਕਿ ਸਭ ਤੇ ਲਾਤੇ ਜੀ ਟੈਕਸ ਵੱਡੇ ਪੱਧਰ ਦੇ ਉੱਤੇ, ਫਿਰ ਕਹਿੰਦੇ ਥੋੜ੍ਹਾ ਜਿਹਾ ਘਟਾ ਤੇ। ਸਾਡੇ ਹੁਕਮਰਾਨ ਇਹੀ ਕਹਿੰਦੇ ਨੇ ਵੀ ਸਾਡੇ ਤਾਂ ਫਿਰ ਵੀ ਘੱਟ ਕੀਤਾ ਜੀ, 26% ਕੀਤਾ। ਵੀਅਤਨਾਮ ਦੇ ਨਾਲ ਐਗਰੀਮੈਂਟ ਹੋ ਗਿਆ, ਹੁਣ ਅਗਲਾ ਨੰਬਰ ਭਾਰਤ ਦਾ। ਕੁਝ ਕਹਿ ਰਹੇ ਨੇ ਕਿ ਅਗਲੇ ਹੀ 24 ਘੰਟਿਆਂ ਦੇ ਵਿੱਚ ਵਿੱਚ ਜੇ ਪੂਰਾ ਨਹੀਂ ਤਾਂ ਇੰਟਰਮ ਐਗਰੀਮੈਂਟ ਕਰ ਲਿਆ ਜਾਏਗਾ ਭਾਰਤ ਦੇ ਨਾਲ। 9 ਜੁਲਾਈ ਡੈਡਲਾਈਨ ਹੈ। ਟਰੰਪ ਇਹ ਕਹਿ ਚੁੱਕੇ ਨੇ ਕਿ ਇਦੋਂ ਅੱਗੇ ਨਹੀਂ ਵਧਿਆ ਜਾਊਗਾ, ਇਦੋਂ ਅੱਗੇ ਹੋਰ ਛੂਟ ਨਹੀਂ ਦਿੱਤੀ ਜਾਊਗੀ, ਡੇਟ ਨਹੀਂ ਵਧਾਈ ਜਾਏਗੀ। ਖੈਰ, ਇਹ ਕਹਿਣਾ ਹੈ ਉਹਦਾ, ਵੱਧਦੀ ਹੈ ਨਹੀਂ ਵੱਧਦੀ ਇਹ ਤੋਂ ਅਲੱਗ ਗੱਲ ਹੈ। ਭਾਰਤ ਸਰਕਾਰ ਦੇ ਨੁਮਾਇੰਦੇ ਤੇ ਅਮਰੀਕਾ ਦੇ ਨੁਮਾਇੰਦੇ ਲਗਾਤਾਰ ਲੱਗੇ ਹੋਏ ਨੇ ਇਹਦੀਆਂ ਬਰੀਕੀਆਂ ਨੂੰ, ਇਹਦੇ ਅਸਰ ਕੀ ਪੈਣਗੇ। ਪਰ ਸਵਾਲ ਇਹ ਹੈ ਕਿ ਕੀ ਸਾਡੀ ਗੌਰਮੈਂਟ ਉਹ ਝਾਲ ਝੱਲ ਪਾਊਗੀ ਜਿਹੜੀਆਂ ਸ਼ਰਤਾਂ ਉਹ ਲਾ ਰਹੇ ਨੇ? ਤੇ ਦੂਜੀ ਗੱਲ, ਇੱਕ ਮਾਹੌਲ ਇੱਥੇ ਇਹ ਵੀ ਸਿਰਜਿਆ ਜਾ ਰਿਹਾ ਕਿ ਅਮਰੀਕਾ ਨਾਲ ਭਾਰਤ ਦਾ ਵਪਾਰ ਹੈ ਕਿੰਨਾ ਕੁ, ਥੋੜ੍ਹਾ ਹੈ, ਇਸ ਲਈ ਸਾਡੇ ਤੇ ਓਡਾ ਵੱਡਾ ਅਸਰ ਨਹੀਂ ਪੈਣਾ। ਪਰ ਜਿਵੇਂ ਕਹਿੰਦੇ ਨੇ ਕਿ ਬਹੁਤ ਵੱਡਾ ਅਸਰ ਸਾਰੇ ਦੇਸ਼ ਤੇ ਕਿੰਨਾ ਪਊ ਉਹ ਅਲੱਗ ਹੈ, ਪਰ ਜਿਹੜੇ ਕਿੱਤਿਆਂ ਨੂੰ ਕਿੱਤੇ ਪ੍ਰਭਾਵਿਤ ਹੋਣਗੇ ਉਹਦੇ ਤੇ ਤਾਂ ਜਿਵੇਂ ਕਹਿੰਦੇ ਨੇ ਕਿ ਮੁਰਗੀ ਨੂੰ ਤਾਂ ਤੱਕਲੇ ਦਾ ਦਾਗ ਹੀ ਬਹੁਤ ਹੁੰਦਾ। ਜਿਹੜੀ ਕਿਸਾਨੀ, ਜਿਹੜੀ ਪੇਂਡੂ ਅਰਥ ਵਿਵਸਥਾ, ਜਿਹੜੀ ਹਾਸ਼ੀਏ ਤੇ ਹੈ, ਜਿਹੜੀ ਕਰਜ਼ੇ ਦੇ ਬੋਝ ਹੇਠ ਖੁਦਕੁਸ਼ੀਆਂ ਕਰ ਰਹੀ ਹੈ, ਜਿਹੜੀ ਆਪਣਾ ਭਵਿੱਖ ਨੂੰ ਦੇਖ ਕੇ ਉਸ ਲੈਵਲ ਦੇ ਉੱਤੇ ਗੱਲ ਕਰ ਰਹੀ ਹੈ, ਉਹਦੇ ਸਵਾਲ ਨੇ ਜਿਹਨੂੰ ਐਡਰੈਸ ਕਰਨਾ, ਜਿਹਦੇ ਤੇ ਅੱਜ ਗੱਲ ਕਰਾਂਗੇ। ਇੱਕ ਤਾਂ ਇੰਟਰਨੈਸ਼ਨਲ ਐਗਰੀਮੈਂਟ ਉਸ ਪਾਸੇ ਜਾ ਰਿਹਾ, ਦੂਜੇ ਪਾਸੇ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ 40,000 ਏਕੜ ਕਹਿੰਦੇ ਨੇ ਅਸੀਂ ਸ਼ਹਿਰ ਦੇ ਵਿੱਚ ਲਿਆਉਣਾ, ਉੱਥੇ ਸ਼ਹਿਰ ਵਸਾਉਣੇ ਨੇ, ਜਿਹੜੇ ਵੱਖ-ਵੱਖ ਮਾਮਲਿਆਂ 'ਚ ਨੋਟੀਫਿਕੇਸ਼ਨ ਧੜਾ ਧੜ ਜਾਰੀ ਹੋ ਰਹੇ ਨੇ ਔਰ ਉਹ ਤੁਹਾਨੂੰ ਪ੍ਰਾਪਰਟੀ ਡੀਲਰ ਬਣਾਉਣ ਦਾ, ਮਤਲਬ ਸਾਥੀ ਬਣਾਉਣ ਦਾ ਇੱਕ ਕੋਸ਼ਿਸ਼ ਹੈ ਕੁਝ ਬੰਦਿਆਂ ਨੂੰ, ਬਾਕੀ ਨੂੰ ਉਜਾੜਨ ਦੀ ਕੋਸ਼ਿਸ਼ ਹੈ। ਇਹ ਤੋਂ ਪਹਿਲਾਂ ਹੀ 22,000 ਏਕੜ ਲੈਂਡ ਭਾਰਤਮਾਲਾ ਪ੍ਰੋਜੈਕਟ 'ਚ ਪੰਜਾਬ ਦੇ ਵਿੱਚੋਂ ਲਈ ਜਾ ਚੁੱਕੀ ਹੈ। ਉਸ ਤੋਂ ਵੀ ਪਹਿਲਾਂ ਕਿੰਨੀ ਹਜ਼ਾਰ ਹਜ਼ਾਰ ਏਕੜ ਕਈ ਪਿੰਡਾਂ ਦੀ ਸ਼ਾਮਲਾਟ ਲੈਂਡ ਤੇ ਬਾਕੀ ਦੀ ਲੈਂਡ ਜਿਹੜੀ ਹੈ, ਜਿਹੜੇ ਇੰਡਸਟਰੀ ਦੇ ਨਾਂ ਤੇ ਲਈ ਜਾ ਰਹੀ ਹੈ, ਲਈ ਗਈ ਹੈ, ਜਿੱਥੇ ਕੁਝ ਵੀ ਨਹੀਂ ਬਣ ਰਿਹਾ, ਉਹ ਵੀ ਸਾਰੇ ਸਵਾਲ ਤੁਹਾਡੇ ਸਾਹਮਣੇ ਨੇ।
ਇੱਕ ਪਾਸੇ ਕਿਸਾਨੀ ਜਿਹੜੀ ਫਸਲਾਂ ਦੀ ਖਰੀਦ MSP ਦੇ ਰਾਹੀਂ ਕਰਨ ਦਾ ਤੇ ਉਹਨੂੰ ਕਾਨੂੰਨ ਦੀ ਸਪੋਰਟ ਦੇਣ ਦੀ ਮੰਗ ਕਰ ਰਹੀ ਹੈ ਲਗਾਤਾਰ, ਦੂਜੇ ਪਾਸੇ ਇੱਕ ਖੁੱਲੀ ਮਾਰਕੀਟ ਦਾ ਰਸਤਾ ਤਿਆਰ ਹੋ ਰਿਹਾ ਹੈ। ਇਹ ਸਾਰੇ ਮਾਮਲਿਆਂ ਦੇ ਉੱਤੇ ਗੱਲ ਕਰਨ ਦੀ ਲੋੜ ਹੈ। ਔਰ ਸਭ ਤੋਂ ਪਹਿਲਾਂ ਇੱਕ ਇਹ ਹੈ ਕਿ ਭਾਰਤ ਸਰਕਾਰ ਦਾ ਨਜ਼ਰੀਆ ਕੀ ਹੈ ਇਸ ਸਾਰੇ ਮਾਮਲੇ ਦੇ ਵਿੱਚ। ਭਾਰਤ ਸਰਕਾਰ ਦੇ ਵਿੱਚ ਸਭ ਤੋਂ ਬੜਾ ਥਿੰਕ ਟੈਂਕ ਕਿਹੜਾ ਹੈ? ਥਿੰਕ ਟੈਂਕ ਹੈ ਨੀਤੀ ਆਯੋਗ। ਨੀਤੀ ਆਯੋਗ 'ਚ ਖੇਤੀਬਾੜੀ ਦੇ ਸਭ ਤੋਂ ਬੜੇ ਜਿਹੜੇ ਮਾਹਰ ਮੰਨੇ ਜਾਂਦੇ ਨੇ, ਉਹ ਕੌਣ ਨੇ? ਉਹ ਹੈ ਰਮੇਸ਼ ਚੰਦ। Punjab ਨਾਲ ਹੀ ਉਹਨਾਂ ਦਾ ਸੰਬੰਧ ਹੈ, ਪਰ ਖੇਤੀਬਾੜੀ ਦੇ ਹੈੱਡ ਨੇ ਇੱਕ ਲੈਵਲ ਦੇ ਉੱਤੇ। ਰਮੇਸ਼ ਚੰਦ ਤੇ ਰਾਕਾ ਸਕਸੈਨਾ ਦੋਨਾਂ ਨੇ ਮਿਲ ਕੇ ਇੱਕ ਵਰਕਿੰਗ ਪੇਪਰ ਲਿਖਿਆ ਨੀਤੀ ਆਯੋਗ ਦੇ ਵਾਸਤੇ ਮਈ ਦੇ ਮਹੀਨੇ ਦੇ ਵਿੱਚ। 26-27 ਪੇਜਾਂ ਦਾ, ਪੰਨਿਆਂ ਦਾ ਉਹ ਨੀਤੀ ਮਤਲਬ ਪੇਪਰ ਸੀਗਾ। ਉਹ ਪੇਪਰ ਕਾਹਦੇ ਤੇ ਹੈ? ਉਹ ਇਸੇ ਤੇ ਹੈ ਕਿ ਜਿਹੜਾ ਭਾਰਤ ਤੇ ਅਮਰੀਕਾ ਦਾ ਟ੍ਰੇਡ ਖਾਸ ਤੌਰ ਤੇ ਖੇਤੀਬਾੜੀ ਨਾਲ ਸੰਬੰਧਿਤ ਹੈ, ਉਹ ਕਿਹੜੀਆਂ ਟਰਮਸ ਤੇ ਹੈ, ਕੀ ਕੀ ਉਹਦੇ ਚੈਲੰਜ ਚੁਣੌਤੀਆਂ ਨੇ, ਕਿਵੇਂ ਕਿਵੇਂ ਹੋਣਾ ਚਾਹੀਦਾ, ਕਿਹੜੇ ਕਿਹੜੇ ਚੈਲੰਜ ਨੇ। ਤੇ ਉਹਦੀਆਂ ਦੋ ਗੱਲਾਂ ਨੂੰ ਲੈ ਕੇ ਪਿਛਲੇ ਦਿਨਾਂ 'ਚ ਅਖਬਾਰਾਂ 'ਚ ਆਰਟੀਕਲ ਛਪੇ ਸੀ, ਇੱਕ ਸੋਇਆਬੀਨ ਨੂੰ ਲੈ ਕੇ, ਇੱਕ ਮੱਕੀ ਨੂੰ ਲੈ ਕੇ, ਤੇ ਇੱਕ ਖੰਡ ਮਿੱਲਾਂ ਤੇ ਪੈ ਰਿਹਾ ਅਸਰ, ਖਾਸ ਤੌਰ ਤੇ ਮਹਾਰਾਸ਼ਟਰ ਵਗੈਰਾ ਜਿੱਥੇ ਬਹੁਤ ਵੱਡੇ ਪੱਧਰ ਤੇ ਖੰਡ ਮਿੱਲਾਂ ਨੇ। ਉਹ ਸਵਾਲ ਉਠਾ ਰਹੇ ਨੇ ਕਿ ਜਿਹੜੀ agriculture ਪ੍ਰੋਸੈਸਿੰਗ ਇੰਡਸਟਰੀ ਹੈ ਖੰਡ ਮਿੱਲਾਂ ਦੀ, Punjab ਦਾ ਵੀ ਉਹਦੇ ਨਾਲ ਜ਼ਿਕਰ, ਕਿਉਂਕਿ Punjab 'ਚ ਵੀ ਗੰਨਾ ਤਾਂ ਹੁੰਦਾ ਹੀ ਹੈ ਤੇ ਖੰਡ ਮਿੱਲਾਂ ਦਾ ਸਵਾਲ ਹੈ। ਤੇ ਜਿਹੜੀਆਂ ਖੰਡ ਮਿੱਲਾਂ Punjab ਦੀਆਂ ਅਜੇ ਵੀ 60 ਰੁਪਏ ਕੁਇੰਟਲ ਜਿਹੜਾ ਸਰਕਾਰ ਨੇ ਵਾਅਦਾ ਕੀਤਾ ਸੀ ਅਸੀਂ ਦਿਆਂਗੇ ਤੁਹਾਨੂੰ, ਬਾਕੀ Punjab ਗਵਰਨਮੈਂਟ ਦੇਗੀ, ਅਜੇ ਤੱਕ ਉਹ ਪੇਮੈਂਟ ਨਹੀਂ ਹੋ ਰਹੀ, ਉਹ ਖੰਡ ਮਿੱਲਾਂ ਤੇ ਕੀ ਅਸਰ ਪੈਣਾ, ਉਹ ਕਿਉਂ ਵਿਰੋਧ ਕਰ ਰਹੇ ਨੇ ਇਹਦਾ, ਤੇ ਸੋਇਆਬੀਨ ਦੇ ਮਾਮਲੇ ਦੇ ਵਿੱਚ ਕਿਉਂ ਵਿਰੋਧ ਕਰ ਰਹੇ ਨੇ ਇਸ ਸਾਰੇ ਮਾਮਲੇ ਦੇ ਵਿੱਚ? ਇਹ ਇੱਕ ਬੜਾ ਸਵਾਲ ਹੈ। ਜਦੋਂ ਇੰਡੀਅਨ ਐਕਸਪ੍ਰੈਸ ਦੇ ਵਿੱਚ ਇੱਕ ਆਰਟੀਕਲ ਛਪਦਾ, ਫਿਰ ਜੋਗਿੰਦਰ ਯਾਦਵ ਵੀ ਇੱਕ ਆਰਟੀਕਲ ਲਿਖਦੇ ਨੇ ਇਸ ਵਰਕਿੰਗ ਪੇਪਰ ਨੂੰ ਆਧਾਰ ਬਣਾ ਕੇ, ਤੇ ਉਹ ਵਰਕਿੰਗ ਪੇਪਰ ਹਟਾ ਲਿਆ ਜਾਂਦਾ ਨੀਤੀ ਆਯੋਗ ਦੀ ਸਾਈਟ ਤੋਂ। ਅੱਜ ਕੱਲ੍ਹ ਤੁਸੀਂ ਸਾਈਟ ਖੋਲੋਗੇ ਤੇ ਉਹ ਕੀ ਕਹਿੰਦੇ ਨੇ ਕਿ ਲਿਖਣ ਵਾਲਿਆਂ ਨੇ, ਲੇਖਕਾਂ ਨੇ ਆਪਣਾ ਪੇਪਰ ਜਿਹੜਾ ਉਹ ਵਾਪਸ ਲੈ ਲਿਆ। ਪਰ ਪੁਲਾਂਘ ਕੋਲ ਉਹ ਪੇਪਰ ਮੌਜੂਦ ਹੈ, ਜਿਹਦੇ ਆਧਾਰ ਤੇ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਗੱਲ ਕਰਨੀ ਹੈ ਕਿ ਉਹ ਪੇਪਰ ਕਿੱਧਰ ਲਿਜਾ ਰਿਹਾ ਹੈ, ਕੀ ਫਰਕ ਪਾਏਗਾ ਉਸ ਸਾਰੇ ਮਾਮਲੇ ਦੇ ਵਿੱਚ। ਉਹ ਪੇਪਰ ਲੈ ਕੇ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੁਨੀਆ 'ਚ ਕੰਪੀਟੀਟਿਵ ਬਣਾਉਣ ਲਈ ਖੇਤੀਬਾੜੀ ਨੂੰ, ਡੇਅਰੀ ਨੂੰ, ਸਾਰੀਆਂ ਮਾਮਲੇ 'ਚ ਮੁਕਾਬਲੇਬਾਜ਼ੀ ਦੇ ਬਚਾਉਣ ਲਈ ਜਿਹੜੇ ਤਿੰਨ ਕਾਨੂੰਨਾਂ ਦਾ ਵਿਰੋਧ ਕਿਸਾਨੀ ਨੇ ਕੀਤਾ ਸੀ, ਜਿਨ੍ਹਾਂ ਨੂੰ ਇਹ ਕਹਿ ਕੇ ਜਾਂ ਕੰਟਰੈਕਟ ਫਾਰਮਿੰਗ ਲਿਆਉਂਦੇ ਸੀ ਜਾਂ ਡਾਇਰੈਕਟ ਪਰਚੇਜ ਜਿਹਨੂੰ ਕਹਿੰਦੇ ਸੀ, ਮੰਡੀ ਚੋਂ ਜਿੱਥੋਂ ਮਰਜ਼ੀ ਕੋਈ ਖਰੀਦਿਆ, ਜਿਹੜੀਆਂ APM ਸੀਗਾ ਤੁਹਾਡਾ agriculture ਮਾਰਕੀਟ ਪ੍ਰੋਡਿਊਸ ਐਕਟ ਦੇ ਤਹਿਤ ਬਣੇ ਮੰਡੀ ਬੋਰਡ ਨੇ, ਇਹ ਸਾਰਾ ਕੁਝ ਕਿਵੇਂ ਖਤਮ ਹੋ ਜਾਏਗਾ, ਤੁਹਾਡੀਆਂ ਮੰਡੀਆਂ ਖਤਮ ਹੋਣਗੀਆਂ ਤਾਂ ਉਹਦੇ ਨਾਲ ਕੀ ਗੱਲ ਹੈ। ਔਰ ਇਸੇ ਢੰਗ ਦੇ ਨਾਲ ਜਿਹੜੇ ਵੀ ਸਵਾਲ ਉਸ 'ਚ ਉੱਠ ਰਹੇ ਸੀ, ਇਹ ਵਰਕਿੰਗ ਪੇਪਰ ਕਹਿੰਦਾ ਕਿ ਲਿਬਰਲਾਈਜ਼ ਕਰੋ, ਉਦਾਰੀਕਰਨ ਕਰੋ, ਪੂਰੇ ਸੁਧਾਰ ਲਿਆਓ। ਸੁਧਾਰ ਦੇ ਨਾਂ ਦੇ ਉੱਤੇ ਇਹ ਕਰੋ ਕਿ ਪ੍ਰਾਈਵੇਟ ਪਲੇਅਰਾਂ ਨੂੰ ਵੱਧ ਤੋਂ ਵੱਧ ਆਸਾਨ ਕਰੋ, ਕਿਵੇਂ ਆ ਸਕਦੇ ਨੇ, ਫਸਲਾਂ ਸਿੱਧੀਆਂ ਕਿਵੇਂ ਖਰੀਦ ਸਕਦੇ ਨੇ। ਉਹ ਸਾਰੇ ਮਾਮਲੇ ਜਿਹੜੇ ਨੇ ਦੁਬਾਰਾ ਇਸੇ ਵਰਕਿੰਗ ਪੇਪਰ 'ਚ ਤੇ ਉਹਨਾਂ ਨੈਗੋਸ਼ੀਏਸ਼ਨ ਦੇ ਰਾਹੀਂ ਆ ਰਹੇ ਨੇ, ਉਹਨਾਂ ਗੱਲਾਂ ਬਾਤਾਂ ਦੇ ਰਾਹੀਂ। ਤੇ ਇੱਕ ਹੋਰ ਜ਼ੋਰ ਦੇ ਰਹੇ ਨੇ ਕਿ ਜਿਵੇਂ ਕੁਝ ਮਾਮਲਿਆਂ 'ਚ ਸਾਨੂੰ ਟੈਕਨੋਲੋਜੀ ਤੇ ਜ਼ਿਆਦਾ ਜ਼ੋਰ ਦੇਣਾ ਪਏਗਾ, ਸਾਡੀ ਪ੍ਰੋਡਕਟਿਵਿਟੀ ਉਨੀ ਵਧਾਉਣੀ ਪਏਗੀ। ਸੋਇਆਬੀਨ ਦਾ ਉਹਨਾਂ ਨੇ ਜ਼ਿਕਰ ਵੀ ਇਹਦੇ 'ਚ ਕੀਤਾ, ਇਸੇ ਤਰ੍ਹਾਂ ਮੱਕੀ ਦਾ ਜ਼ਿਕਰ ਕੀਤਾ ਕਿ ਸਾਡੇ ਲਗਭਗ 3.4 ਜਿਹੜੇ ਟਨ ਮੱਕੀ ਜਿਹੜੀ ਪਰ ਹੈਕਟੇਅਰ ਪੈਦਾ ਹੁੰਦੀ ਹੈ, ਤੇ ਉਹ ਕਹਿੰਦੇ ਨੇ ਉੱਥੇ ਅਮਰੀਕਾ ਦੇ ਵਿੱਚ ਲਗਭਗ 11 ਟਨ ਦੇ ਨੇੜੇ ਤੇੜੇ ਹੋ ਜਾਂਦੀ ਹੈ ਹੈਕਟੇਅਰ ਦੇ ਵਿੱਚ, ਤੇ ਸਾਨੂੰ ਉੱਥੇ ਲਿਜਾਣਾ ਪਏਗਾ ਜੀ। ਦੂਜੀ ਗੱਲ ਇਸੇ ਢੰਗ ਦੇ ਨਾਲ ਸੋਇਆਬੀਨ ਦੇ ਮਾਮਲੇ, ਹੁਣ ਇਹ ਰਾਤੋਂ ਰਾਤ ਤਾਂ 11 ਤੇ ਝਾੜ ਲੈ ਕੇ ਜਾਣਾ, ਪ੍ਰੋਡਕਟਿਵਿਟੀ ਉਤਪਾਦਕਤਾ ਵਧਾਉਣੀ ਤੇ ਕਿੱਥੇ ਤੱਕ ਸੰਭਵ ਹੈ, ਲੈ ਜਾਓਗੇ, ਕਦੋਂ ਲੈ ਜਾਓਗੇ, ਕੀ ਸਟ੍ਰੈਟਜੀ ਹੋਏਗੀ? ਉਹਦੇ ਪਿੱਛੇ ਇਹੀ ਕਹਿੰਦੇ ਨੇ ਕਿ ਸਧਾਰਨ ਫਾਰਮਰ ਨਹੀਂ ਲਿਜਾ ਸਕਦਾ, ਉਹਦੇ ਚੋਂ ਬਣਨਗੇ ਫਿਰ ਵੱਡੇ ਫਾਰਮਰ, ਉਹਦੇ ਚ ਟੈਕਨੋਲੋਜੀ ਦਾ ਰੋਲ, ਉਹਦੇ ਚ ਬਾਕੀ ਦੇ ਰੋਲ, ਜਿਹਦੇ ਚ ਬੇਰੁਜ਼ਗਾਰੀ ਵੀ ਆਉਣੀ ਹੈ ਤੇ ਬਾਕੀ ਦੀਆਂ ਚੀਜ਼ਾਂ ਵੀ ਆਉਣੀਆਂ। ਤੇ ਨਾਲ ਦੀ ਨਾਲ ਅਮਰੀਕਾ ਦਾ ਜ਼ੋਰ ਲੱਗਿਆ ਪਿਆ ਇਸ ਗੱਲ ਦੇ ਉੱਤੇ ਕਿ ਭਾਰਤ ਦੀ ਮੰਡੀ ਤੱਕ ਮੇਰੀ ਪਹੁੰਚ ਹੋਵੇ। ਭਾਰਤੀ ਜਿਹੜੇ ਗੱਲਬਾਤ ਕਰਨ ਵਾਲੇ ਨੇ ਉਹਨਾਂ ਦਾ ਜ਼ੋਰ ਲੱਗਿਆ ਹੋਇਆ ਕਿ ਜਿਹੜੀ 80 ਕਰੋੜ ਦੀ ਆਬਾਦੀ ਜਿਹਨੂੰ ਅਸੀਂ ਹੁਣ ਵੀ ਸਾਨੂੰ ਦੇਣਾ ਪੈ ਰਿਹਾ 70-75 ਸਾਲਾਂ ਦੇ ਆਜ਼ਾਦੀ ਦਾ ਜੋ ਮਰਜ਼ੀ ਜਸ਼ਨ ਮਨਾਓ, ਅਸੀਂ ਉਹਨਾਂ ਨੂੰ ਰੋਜੀ ਰੋਟੀ ਜੋਗੇ ਵੀ ਨਹੀਂ ਕੀਤਾ, ਉਹਨਾਂ ਨੂੰ ਮੁਫਤ ਅਨਾਜ ਦੇਣਾ ਪੈ ਰਿਹਾ। ਤੇ PDS system, ਜਨਤਕ ਵੰਡ ਪ੍ਰਣਾਲੀ, ਜਿਹਦੇ ਤੋਂ ਬਿਨਾਂ ਗਰੀਬ ਸਸਤਾ ਰਾਸ਼ਨ ਲੈ ਹੀ ਨਹੀਂ ਸਕਦਾ, ਭੁੱਖਮਰੀ ਦਾ ਮਾਹੌਲ ਪੈਦਾ ਹੋ ਸਕਦਾ। ਤੇ ਇਸੇ ਢੰਗ ਦੇ ਨਾਲ ਜਿਹੜਾ ਸਾਡਾ ਕਿਸਾਨ ਹੈ ਖੇਤੀਬਾੜੀ ਵਾਲਾ, ਉਹਦੀ ਜਿਹੜੀ ਕਾਸਟ ਆਫ ਪ੍ਰੋਡਕਸ਼ਨ ਹੈ, ਲਾਗਤ ਹੈ, ਜੇ ਉਹ ਵੀ ਪ੍ਰੋਪਰ ਨਹੀਂ ਮੁੜ ਰਹੀ ਪੂਰੇ ਤਰੀਕੇ ਦੇ ਨਾਲ, ਤਾਂ ਉਹ ਕਿਸ ਢੰਗ ਨਾਲ ਕੰਪੀਟ ਕਰੇਗਾ, ਕਿਸ ਢੰਗ ਨਾਲ ਬੋਲੇ ਉਹ ਗੱਲ ਕਰੇਗਾ। ਦੂਜੀ ਗੱਲ ਇਹ ਹੈ ਕਿ ਡੇਅਰੀ ਹੈ, ਡੇਅਰੀ ਪ੍ਰੋਡਕਟਾਂ ਦਾ ਸਵਾਲ ਹੈ। ਡੇਅਰੀ ਦੇ ਮਾਮਲੇ ਦੇ ਵਿੱਚ ਭਾਰਤ ਦੇ ਵਿੱਚ, ਖਾਸ ਤੌਰ ਤੇ ਪੰਜਾਬ ਦੇ ਵਿੱਚ ਤਾਂ ਕਿ ਜਿੰਨੀ ਟੋਟਲ ਖੇਤੀਬਾੜੀ ਦੀ ਪੈਦਾਵਾਰ ਹੈ, ਉਹਦਾ 33 ਤੋਂ 35% ਡੇਅਰੀ ਤੋਂ ਆਉਂਦਾ ਹੈ। ਜਿਹੜੇ ਲੋਕਾਂ ਨੇ ਪਸ਼ੂ ਰੱਖੇ ਨੇ, ਦੁੱਧ ਪਾਉਂਦੇ ਨੇ, ਬਾਕੀ ਦੀਆਂ ਚੀਜ਼ਾਂ ਉਸ ਲੈਵਲ ਦੇ ਉੱਤੇ ਕਰਦੇ ਨੇ। ਤੇ ਜੇ ਡੇਅਰੀ ਲਈ ਮੰਡੀ ਉਸ ਤਰੀਕੇ ਨਾਲ ਖੁੱਲ੍ਹ ਜਾਂਦੀ ਹੈ, ਉਹ ਕਹਿੰਦੇ ਨੇ ਜੇ ਅਸੀਂ ਕਰ ਸਕਦੇ ਹਾਂ, ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਇਹੀ ਪੇਪਰ ਕਹਿ ਰਹੇ ਆ। ਉਹ ਕਹਿੰਦੇ ਨੇ ਜਿਵੇਂ ਅਮੁੱਲ ਨੇ ਕੀਤਾ, ਜੇ ਅਮੁੱਲ ਉਧਰ ਅਮਰੀਕਾ 'ਚ ਵੀ ਕੁਝ ਵਸਤਾਂ ਭੇਜਣ ਲੱਗ ਗਈ, ਤੇ ਇਸ ਕਰਕੇ ਅਸੀਂ ਉਧਰ ਨੂੰ ਇਹ ਗੱਲ ਕਰ ਰਹੇ ਹਾਂ। ਗੱਲ ਕਹਿੰਦੇ ਨੇ ਇਹ ਐਨੀ ਨਹੀਂ ਹੁੰਦੀ, ਤੇ ਨਾਲ ਨਾਲ ਉਹ ਇਹ ਹੁੰਦੀ ਹੈ ਕਿ ਜਦੋਂ ਤੁਸੀਂ ਮੰਡੀਆਂ ਖੋਲ੍ਹਦੇ ਹੋ ਟੋਟਲੀ ਜ਼ੀਰੋ ਟੈਰਿਫ ਤੇ ਜਾਂ ਥੋੜ੍ਹਾ ਬਹੁਤ ਨੈਗੋਸ਼ੀਏਸ਼ਨ ਹੋ ਜਾਏਗੀ ਬਹੁਤ ਘਟਾ ਕੇ, ਤਾਂ ਤੁਸੀਂ ਉਹਨਾਂ ਦਾ ਮੁਕਾਬਲਾ ਕਰਨ ਦੀ ਕਪੈਸਿਟੀ 'ਚ ਹੁੰਦੇ ਹੋ ਜਾਂ ਨਹੀਂ ਹੁੰਦੇ ਹੋ। ਇਹ ਸਵਾਲ ਡਿਸਕਸ ਨਹੀਂ ਕੀਤਾ ਜਾ ਰਿਹਾ, ਇਸ ਨਾ ਪੇਪਰ 'ਚ ਡਿਸਕਸ ਨਾ ਕਿਤੇ ਕੀਤਾ ਗਿਆ ਕਿ ਜਿਹੜੀਆਂ ਸਬਸਿਡੀਜ਼, ਜਿਹੜੀ ਸਪੋਰਟ ਆਪੋ ਆਪਣੇ ਕਿਸਾਨਾਂ ਨੂੰ ਅਮਰੀਕਨ ਗਵਰਨਮੈਂਟ ਦਿੰਦੀ ਹੈ, ਜਿਸ ਪੱਧਰ ਦੇ ਉੱਤੇ ਉਹਨਾਂ ਨੇ ਤਾਂ WTO ਦੇ ਵਿੱਚ ਵੀ ਆਪੋ ਆਪਣੇ ਉਹ ਰੱਖ ਲਏ ਸੀਗੇ, ਗ੍ਰੀਨ ਬਾਕਸ, ਬਲੂ ਬਾਕਸ, ਵੱਖ-ਵੱਖ ਅਸੀਂ ਤਾਂ ਦੇ ਰਹੇ ਹਾਂ ਜੀ। ਜਿਹੜਾ ਲੱਖਾਂ ਡਾਲਰਾਂ ਦੀ ਸਹਾਇਤਾ ਦਿੱਤੀ ਜਾ ਰਹੀ ਹੈ, ਕਿ ਸਾਡੇ ਕਿਸਾਨਾਂ ਨੂੰ ਵੀ ਉਹ ਸਹਾਇਤਾ ਮਿਲ ਜੇਗੀ ਜਾਂ ਕਿਵੇਂ? ਜੇ ਉਹ ਨਹੀਂ ਮਿਲੇਗੀ ਤਾਂ ਉਹ ਘਾਟਾ ਖਾ ਕੇ ਵੀ ਜੇਕਰ ਸਾਡੇ ਮਾਲ ਜਿਹੜਾ ਭੇਜਣਾ ਸ਼ੁਰੂ ਕਰ ਦੇਣਗੇ। ਅੱਜ ਵਪਾਰ ਘੱਟ ਹੈ ਨਾ, ਵਪਾਰ ਘੱਟ ਕਾਹਦੇ ਕਰਕੇ ਹੈ? ਕਿਉਂਕਿ ਅਸੀਂ ਵੱਡੇ ਟੈਰਿਫ ਲਾਏ ਹੋਏ ਨੇ, ਵੱਡੇ ਟੈਕਸ ਲਾਏ ਹੋਏ ਨੇ ਤਾਂ ਕਿ ਫਲੱਡ ਨਾ ਆ ਜੇ, ਉਹ ਅਮਰੀਕਾ ਦਾ ਜਿਹੜਾ ਤੇ ਬਾਕੀ ਦਾ ਸਮਾਨ ਆ ਉਹ ਇਸ ਪੱਧਰ ਦੇ ਉੱਤੇ ਨਾ ਆ ਜੇ। ਜੇ ਉਹ ਬੈਰੀਅਰ ਹਟ ਗਏ, ਜੇ ਉਹ ਚੀਜ਼ਾਂ ਹਟ ਗਈਆਂ, ਤਾਂ ਕਿਸੇ ਵੀ ਰੂਪ ਦੇ ਵਿੱਚ ਉਹ ਸਮਾਨ ਇੱਧਰ ਆਉਣਾ ਸ਼ੁਰੂ ਹੋਏਗਾ। ਜੇ ਉਹ ਆਉਣਾ ਸ਼ੁਰੂ ਹੋਏਗਾ, ਜਿਹੜਾ ਮੰਡੀ 'ਚ ਗਲੱਟ ਹੋਏਗਾ, ਤੇ ਉਹ ਗਲੱਟ ਕਿਸ ਰੂਪ ਦੇ ਵਿੱਚ ਸਾਡਾ ਕਿਸਾਨ ਉਹ ਧੱਕਾ ਝੱਲੂਗਾ? ਪਹਿਲਾਂ ਪਹਿਲਾਂ ਉਹ ਆਪਣਾ ਨਾ ਵੀ ਕੁਝ ਕਮਾਉਣ, ਇੱਥੇ ਆ ਜਾਣ ਮੰਡੀ ਕੈਪਚਰ ਕਰਨ ਦੇ ਲਈ, ਜਿਹੜੀ ਕਾਰਪੋਰੇਟ ਦੀ ਇੱਕ ਸਟ੍ਰੈਟਜੀ ਹੁੰਦੀ ਹੈ, ਜਿਹਦੇ ਲਈ ਅਸੀਂ ਪਹਿਲਾਂ ਦੇਖ ਚੁੱਕੇ ਹਾਂ, ਚਾਹੇ ਉਹ ਬਾਗਬਾਨੀ ਦੇ ਖੇਤਰ ਦੇ ਵਿੱਚ ਸੇਬਾਂ ਦਾ ਮਾਮਲਾ, ਹਿਮਾਚਲ ਵਾਲੇ ਪਹਿਲੇ 1-2 ਸਾਲ ਤਾਂ ਉਹਨਾਂ ਨੂੰ ਚੰਗਾ ਦਿੱਤਾ ਪੈਸਾ, ਉਸ ਤੋਂ ਬਾਅਦ ਉਹ ਕੀ ਕਰ ਰਹੇ ਨੇ ਹੁਣ? ਨਗੋਚਾਂ ਵੀ ਕੱਢੀਆਂ ਜਾ ਰਹੀਆਂ ਨੇ, ਰੇਟ ਵੀ ਉਹ ਨਹੀਂ ਦਿੱਤਾ ਜਾ ਰਿਹਾ, ਤੇ ਹੌਲੀ ਹੌਲੀ ਉਹ ਫਾਰਮਰ ਉਸ ਲੈਵਲ ਦੇ ਉੱਤੇ ਹੈ। ਅਗਲੀ ਗੱਲ ਇਹ ਵੀ ਹੈ ਕਿ ਜੇ ਅਮਰੀਕਾ ਦੇ ਵਿੱਚ ਜਿੰਨਾ ਕੁਝ ਵਾਪਰ ਰਿਹਾ, ਇਹਦੇ ਬਾਵਜੂਦ ਵੀ ਉਹ ਖੇਤੀ ਵਾਧੇ 'ਚ ਨਹੀਂ ਹੈ, ਉੱਥੋਂ ਕਿਸਾਨ ਛੱਡ ਛੱਡ ਜਾ ਰਹੇ ਨੇ, 1 ਤੋਂ 1.5% ਬੰਦੇ ਹੀ ਮੁਸ਼ਕਲ ਨਾਲ ਖੇਤੀ ਦੇ ਵਿੱਚ ਨੇ, ਤਾਂ ਸਾਡੇ ਜਿਹੜੇ ਕਰੋੜਾਂ ਬੰਦਾ ਖੇਤੀ ਦੇ ਵਿੱਚ ਆ, ਉਹ ਕਿੱਧਰ ਜਾਊਗਾ ਛੱਡ ਕੇ? ਤੇ ਇਸ ਮਾਮਲੇ ਦੇ ਵਿੱਚ ਜਿਹੜਾ ਨੈਗੋਸ਼ੀਏਸ਼ਨ ਕੇਵਲ ਮਲਟੀਲੈਟਰਲ ਹੁੰਦਾ, ਇੱਕ ਤਾਂ ਕਿ WTO 'ਚ ਕੀ ਹੋ ਰਿਹਾ, ਦੂਜੇ ਪਾਸੇ ਬਾਇਲੈਟਰਲ। ਜੇ ਦੋ ਬਰਾਬਰ ਦੀਆਂ ਧਿਰਾਂ ਦੇ ਵਿੱਚ ਸਹਿਮਤੀ ਹੋਣੀ ਹੋਵੇ, ਅਲੱਗ ਗੱਲ ਹੈ। ਅਮਰੀਕਾ ਤੇ ਟਰੰਪ ਜਿਵੇਂ ਟਰਮਸ ਡਿਕਟੇਟ ਕਰਦੇ ਨੇ, ਜਿਸ ਢੰਗ ਦੇ ਨਾਲ ਉਹ ਗੱਲ ਕਰਦੇ ਨੇ, ਉਹ ਸਭ ਦੇ ਸਾਹਮਣੇ ਹੈ ਕਿ ਉਹ ਨਹੀਂ ਮੰਨਣ ਲਈ ਉਸ ਲੈਵਲ ਦੇ ਉੱਤੇ ਤਿਆਰ ਹੁੰਦੇ। ਉਹਨਾਂ ਕੋਲ ਹੋਰ ਬਹੁਤ ਚੀਜ਼ਾਂ ਬਾਂਹ ਮਰੋੜਨ ਨੂੰ ਹੁੰਦੀਆਂ ਨੇ ਗਰੀਬ ਦੇਸ਼ਾਂ ਦੀਆਂ, ਛੋਟੇ ਦੇਸ਼ਾਂ ਦੀਆਂ, ਜਿਹਦੇ ਕਰਕੇ ਜਿਹੜੀਆਂ ਸਮਝੌਤੇ ਹੁੰਦੇ ਨੇ ਉਹ ਉਹਨਾਂ ਦੇ ਆਪਣੇ ਪੱਖ 'ਚ ਜ਼ਿਆਦਾ ਜਾਂਦੇ ਨੇ, ਕਿਉਂਕਿ ਉਹ ਅਮਰੀਕਨ ਫਸਟ ਦੀ ਗੱਲ ਜਦੋਂ ਹੋਊਗੀ ਤਾਂ ਉਧਰਲੀ ਸਮਝੌਤਾ ਕਰਨ ਦੀ ਗੱਲ ਹੋਏਗੀ। ਤੇ ਇਹ ਸਾਰੇ ਮਾਮਲੇ 'ਚ ਉਹਦੀ ਅਪਰੋਚ ਵੀ ਇਹੀ ਹੈ। ਅਪਰੋਚ ਇਸ ਕਰਕੇ ਆ, ਪਿਛਲੇ ਦਿਨਾਂ ਦੇ ਵਿੱਚ ਇੱਕ ਘਟਨਾ ਵਾਪਰ ਰਹੀ ਹੈ ਨਿਊਯਾਰਕ ਦੇ ਵਿੱਚ। ਡੈਮੋਕ੍ਰੈਟਿਕ ਸੈਟਅਪ ਦੇ ਵਿੱਚੋਂ ਇੱਕ ਬੰਦਾ ਪ੍ਰਾਇਮਰੀ ਦੀ ਚੋਣ ਜਿੱਤ ਗਿਆ। ਉਹ ਹੁਣ ਨਿਊਯਾਰਕ ਸਿਟੀ ਦੇ ਮੇਅਰ ਲਈ ਲੜ ਰਿਹਾ ਹੈ। ਨਵੰਬਰ 'ਚ ਚੋਣ ਹੋਣੀ ਹੈ। ਮਮਦਾਨੀ, ਤੇ ਮਮਦਾਨੀ 33 ਸਾਲ ਦਾ ਨੌਜਵਾਨ ਹੈ। ਅਮਰੀਕਾ ਦਾ ਰਾਸ਼ਟਰਪਤੀ ਕੀ ਕਹਿੰਦਾ ਕਿ ਇਹਨੂੰ ਮੈਂ ਅਰੈਸਟ ਕਰੂੰਗਾ, ਇਹ ਕਮਿਊਨਿਸਟ ਹੈ, ਇਹ ਅਨਾਰਕਿਸਟ ਹੈ ਤੇ ਮੈਂ ਅਮਰੀਕਾ ਦਾ ਸਭ ਤੋਂ ਵੱਡਾ ਸ਼ਹਿਰ ਬਰਬਾਦ ਨਹੀਂ ਹੋਣ ਦੇਣਾ ਤੇ ਨਾ ਮੈਂ ਇਹਨੂੰ ਮੇਅਰ ਬਣਨ ਦਿੰਦਾ। ਕਮਾਲ ਦੀ ਡੈਮੋਕ੍ਰੇਸੀ ਹੈ। ਹਜੇ ਚੋਣ ਹੋਏਗੀ, ਜੇ ਚੋਣ ਜਿੱਤਦਾ ਤਾਂ ਤੁਹਾਨੂੰ ਕੀ, ਕਿਉਂਕਿ ਉਹਨੇ ਕੀਤਾ ਕਿ ਮੈਂ ਫ੍ਰੀ ਟਰੈਵਲ ਵੀ ਦੇਵਾਂਗਾ, ਮੈਂ ਜਿਹੜੇ ਘਰ ਨੇ ਕਿਰਾਏ ਤੇ ਬਹੁਤ ਜ਼ਿਆਦਾ ਵੱਡੇ, ਉਹਨਾਂ ਤੇ ਇੱਕ ਲਿਮਟ ਲੱਗੂਗੀ ਕਿ ਹੱਦੋਂ ਵੱਧ ਨਹੀਂ ਮਹਿੰਗਾਈ ਹੋ ਸਕਦੀ। ਕੁਝ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਸਾਰੀਆਂ ਪਬਲਿਕ ਦੇ ਸਾਹਮਣੇ ਉਹਨੇ ਏਜੰਡਾ ਰੱਖਿਆ ਕਿ ਮੈਂ ਸੋਸ਼ਲਿਸਟ ਵੀ ਨਾਲ ਇਹ ਕਿਹਾ। ਤੇ ਜਿਹੜੀ ਇੰਨੀ ਨਫ਼ਰਤ ਹੈ ਕਿ ਮੈਂ ਦੂਜੇ ਵਿਚਾਰ ਦੇ ਬੰਦੇ ਨੂੰ ਬਾਵਜੂਦ ਇਹ ਸਾਰਿਆਂ ਦੇ ਨਹੀਂ ਦੇਣ ਦਿਆਂਗਾ, ਤਾਂ ਬਾਕੀ ਦੇ ਦੇਸ਼ਾਂ ਨਾਲ ਵੀ ਉਹ ਇਹੀ ਟ੍ਰੈਂਡ ਹੈ। ਮਤਲਬ ਇੱਕ ਅਪਰੋਚ ਹੁੰਦੀ ਹੈ ਕਿਸੇ ਬੰਦੇ ਦੀ ਜਿਹੜੀਆਂ ਇਹਨਾਂ ਚੀਜ਼ਾਂ ਨੂੰ ਲੈ ਕੇ ਹੁੰਦੀ ਹੈ। ਫਿਰ ਸ਼ੂਗਰ ਇੰਡਸਟਰੀ ਕਿਉਂ ਡਰ ਰਹੀ ਹੈ? ਗੰਨਾ ਖੰਡ ਮਿਲ ਇੰਡਸਟਰੀ ਕਿਉਂ ਡਰ ਰਹੀ ਹੈ? ਕਿਉਂਕਿ ਐਥਨੋਲ ਦਾ ਇੱਕ ਗੱਲ ਜਿਹੜੀ ਚੱਲ ਰਹੀ ਹੈ ਬੜੇ ਵੱਡੇ ਪੱਧਰ ਤੇ, ਪਿਛਲੇ ਦਿਨਾਂ ਦੇ ਵਿੱਚ Punjab ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ, ਰਾਣਾ ਗੁਰਜੀਤ ਨੇ ਵੀ ਪੂਰੇ Punjab ਦੇ ਵਿੱਚ ਇੱਕ ਗੇੜਾ ਦਿੱਤਾ ਹੈ ਬੰਦੇ ਸੱਦ ਸੱਦ ਕੇ ਕਿ ਮੈਂ ਤੁਹਾਡੀ ਮੱਕੀ ਖਰੀਦੂੰਗਾ ਜੀ MSP ਤੇ। ਹਾਲਾਂਕਿ ਅੱਜ ਕੱਲ੍ਹ ਵੀ ਮੱਕੀ ਔਣੇ ਪੌਣੇ ਦਾਮ ਤੇ ਚੱਲ ਰਹੀ ਹੈ, ਕੋਈ ਨਹੀਂ ਖਰੀਦੀ ਜਾ ਰਹੀ ਕਿਸੇ ਵੀ ਰੂਪ ਦੇ ਵਿੱਚ। ਪਰ ਮੱਕੀ ਕਿਵੇਂ ਹੋਏਗੀ? ਪਹਿਲਾਂ ਐਥਨੋਲ ਦੇ ਪ੍ਰੋਜੈਕਟ ਲੱਗਣਗੇ। ਐਥਨੋਲ ਦੇ ਪ੍ਰੋਜੈਕਟ ਲਾ ਕੇ ਜਿਹੜੀ ਮੱਕੀ ਅਨਾਜ ਜਾਨਵਰਾਂ ਦੇ, ਪਸ਼ੂਆਂ ਦੇ, ਬੰਦਿਆਂ ਦੇ ਖਾਣ ਲਈ ਹੈ, ਉਹਨੂੰ ਤੇਲ ਬਲੈਂਡ ਕਰਕੇ, ਉਹਨੂੰ ਪੈਟਰੋਲ ਦੇ ਨਾਲ ਮਿਕਸ ਕਰਕੇ ਗੱਡੀਆਂ ਚਲਾਉਣ ਦੇ ਲਈ ਵਰਤੀ ਜਾਣੀ ਹੈ। ਤੇ ਜੇ ਮੱਕੀ ਅਮਰੀਕਾ ਦੀ ਜਿਹੜੀ ਸਾਡੇ ਨਾਲੋਂ ਸਸਤੀ ਹੈ, ਇਹੀ ਵਰਕਿੰਗ ਪੇਪਰ ਕਹਿੰਦਾ ਜਿਹੜਾ ਰਮੇਸ਼ ਚੰਦ ਉਹਨਾਂ ਦਾ ਕਿ ਬਹੁਤ ਸਸਤੀ ਆ ਸਾਡੇ ਮੁਕਾਬਲੇ, ਮੱਕੀ ਇੱਥੇ ਸਸਤੀ ਆ ਸਕਦੀ ਹੈ। ਤੇ ਜਿਹੜੀਆਂ ਮਿੱਲਾਂ ਚੱਲਦੀਆਂ ਸੀ ਹੁਣ ਮਾੜੀਆਂ ਮੋਟੀਆਂ ਖੰਡ ਮਿੱਲਾਂ ਸਾਡੇ, ਜਿਨ੍ਹਾਂ ਚ ਨੌਜਵਾਨਾਂ ਨੂੰ ਰੁਜ਼ਗਾਰ ਵੀ ਤੇ ਬਾਕੀ ਵੀ ਹੈ ਥੋੜਾ ਬਹੁਤ, ਤੇ ਨਾਲ ਉਹ ਕਹਿੰਦੇ ਹੁਣ ਖੰਡ ਬਣਾ ਕੇ ਸਾਨੂੰ ਕੋਈ ਫਾਇਦਾ ਨਹੀਂ ਹੈ। ਵੈਸੇ ਹੀ ਲੋਕ ਅੱਜ ਕੱਲ੍ਹ ਕਹਿੰਦੇ ਨੇ ਸ਼ੂਗਰ ਦੇ ਮਰੀਜ਼ ਬਹੁਤੇ ਹੋ ਰਹੇ ਨੇ, ਡਾਕਟਰ ਹੀ ਹਟਾ ਰਹੇ ਨੇ ਬਹੁਤੀਆਂ ਖੰਡ ਦਾ ਸਿਸਟਮ, ਲੋਕ ਸ਼ੱਕਰ ਤੇ ਜਾ ਰਹੇ ਨੇ, ਹੋਰ ਚੀਜ਼ਾਂ ਹੋ ਰਹੀਆਂ ਨੇ, ਉਹ ਵੀ ਛੱਡੋ ਸਰ। ਉਹ ਕਹਿੰਦੇ ਹੁਣ ਸਾਡਾ ਕੀ ਹੈ, ਜਾਂ ਤਾਂ ਸੀਰੇ ਤੋਂ ਡਿਸਟਿਲਰੀ ਸ਼ਰਾਬ ਬਣਾਉਣਾ ਜਿਹੜੇ ਉਹਦੇ ਬਾਈ ਪ੍ਰੋਡਕਟ ਨੇ, ਜਾਂ ਐਥਨੋਲ ਬਣਾਉਣਾ। ਐਥਨੋਲ ਦੇ ਲਾਇਸੈਂਸ ਗੰਨੇ ਤੋਂ ਅੱਗੇ ਜਿਹੜੇ ਦਿੱਤੇ ਜਾਂਦੇ ਨੇ, ਤੇ ਉਹ ਸਾਡਾ ਹੋਣਾ ਸੀਗਾ। ਹੁਣ ਜੇ ਮੱਕੀ ਇੰਨੀ ਸਸਤੀ ਦਾ ਫਲੱਡ ਆ ਜਾਏਗਾ ਤਾਂ ਖੰਡ ਮਿੱਲਾਂ ਉਜੜ ਜਾਣਗੀਆਂ।
ਤਾਂ ਖੰਡ ਮਿੱਲਾਂ ਉੱਜੜਨਗੀਆਂ, ਉਹਦੇ ਨਾਲ ਫਰਕ ਕੀ ਪੈਂਦਾ ਹੈ? ਨਾ ਕੇਵਲ ਖੰਡ ਮਿੱਲਾਂ ਉੱਜੜਨਗੀਆਂ, ਬੇਰੁਜ਼ਗਾਰੀ ਪੈਦਾ ਹੋਏਗੀ ਤੇ ਉਹਦੇ ਨਾਲ ਦੀ ਨਾਲ ਡਾਈਵਰਸੀਫਿਕੇਸ਼ਨ ਦੀ ਜਿਹਦੀ ਗੱਲ ਹੋ ਰਹੀ ਹੈ ਬਾਰ-ਬਾਰ, ਫਸਲਾਂ ਦੀ ਵੰਨ ਸੁਵੰਨਤਾ ਦੀ, ਉਹ ਵੰਨ ਸੁਵੰਨਤਾ ਦੇ ਵੀ ਚਲੀ ਜਾਏਗੀ, ਉਹਦੀ ਲੋੜ ਨਹੀਂ। ਫਿਰ ਤਾਂ ਕੀ, ਕੌਣ ਘਾਟੇ ਦਾ ਵਣਜ ਕਰੇਗਾ? ਜੇ ਫੈਕਟਰੀ ਨਹੀਂ ਹੈ ਤਾਂ ਗੰਨਾ ਕਿੱਥੇ ਪੀੜਿਆ ਜਾਊਗਾ, ਕੌਣ ਲੈ ਕੇ ਜਾਊਗਾ ਤੇ ਗੰਨੇ ਦਾ ਕਰਨਗੇ ਕੀ? ਹਾਲਾਂਕਿ ਪਹਿਲਾਂ ਹੀ ਸੰਕਟ ਚੋਂ ਗੁਜ਼ਰ ਰਿਹਾ, ਕਿਤੇ ਗੰਨੇ ਦਾ ਰੇਟ ਤਾਂ ਪਹਿਲਾਂ ਹੀ ਨਹੀਂ ਮਿਲ ਰਿਹਾ ਤੇ ਗੰਨਾ ਵੱਧ ਵੀ ਨਹੀਂ ਰਿਹਾ ਸਾਡੇ ਇਸੇ ਕਰਕੇ। ਪਰ ਭਾਰਤ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਇੱਕ ਲੌਬੀ ਹੈ, ਜਿਹਨੂੰ ਕਹਿੰਦੇ ਨੇ ਗੰਨਾ ਦੇ ਮਾਮਲੇ 'ਚ, ਈਵਨ ਸ਼ਰਦ ਪਵਾਰ ਬਹੁਤ ਵੱਡੇ ਟਾਈਕੂਨ ਮੰਨੇ ਜਾਂਦੇ ਨੇ ਗੰਨਾ ਸ਼ੂਗਰ ਇੰਡਸਟਰੀ 'ਚ, ਈਵਨ ਨਿਤਿਨ ਗਡਕਰੀ ਮੰਨੇ ਜਾਂਦੇ ਨੇ ਕਿ ਉਹਨਾਂ ਦਾ ਵੀ ਉਧਰ ਹੀ ਜ਼ਿਆਦਾ ਰੋਲ ਹੈ ਤੇ ਉਹ ਸਾਰੇ ਖੰਡ ਮਿੱਲਾਂ ਦੇ ਕਿੰਨਿਆਂ ਦੇ ਵਿੱਚ ਮਾਲਕ ਨੇ ਉਸ ਪੱਧਰ ਦੇ ਉੱਤੇ। ਪਰ punjab ਦਾ ਵੀ ਜਿਹੜੀਆਂ ਮਿੱਲਾਂ ਸੀ, ਬਹੁਤ ਸਾਰੀਆਂ ਕੋਆਪਰੇਟਿਵ ਬੰਦ ਹੋ ਗਈਆਂ ਤੇ ਬਾਕੀ ਵੀ ਉਸ ਪਾਸੇ ਨੂੰ ਨੇ। ਜੇ ਕਹਿੰਦੇ ਨੇ ਇਹ ਡੀਲ ਇਸੇ ਢੰਗ ਨਾਲ ਜਿਵੇਂ ਟਰੰਪ ਚਾਹੁੰਦੇ ਨੇ ਡਨ ਹੁੰਦੀ ਹੈ, ਤਾਂ ਇਹਦਾ ਅਸਰ ਸਾਡੀ ਸ਼ੂਗਰ ਇੰਡਸਟਰੀ ਤੇ ਬੜੇ ਬੁਰੇ ਤਰੀਕੇ ਨਾਲ ਪੈਣਾ ਹੈ। ਤੇ ਉਦੋਂ ਅਗਲਾ ਸਵਾਲ, ਜਿਹੜਾ ਇੱਕ ਪ੍ਰਿੰਸੀਪਲਡ ਸਵਾਲ ਬਹੁਤ ਸਾਰੇ ਲੋਕ ਦੁਨੀਆ ਦੇ ਵਾਤਾਵਰਣ ਪ੍ਰੇਮੀ, ਸਿਹਤ ਨਾਲ ਧਿਆਨ ਰੱਖਣ ਵਾਲੇ ਬੰਦੇ, ਉਹ ਸਾਰੇ ਉਠਾ ਰਹੇ ਨੇ। ਉਹ ਕਹਿੰਦੇ ਨੇ ਖੇਤੀ ਜਾਂ ਅਨਾਜ ਬੰਦਿਆਂ ਲਈ ਜਾਂ ਜੈਵਿਕ ਚੀਜ਼ਾਂ ਲਈ, ਪਸ਼ੂਆਂ ਲਈ, ਪੰਛੀਆਂ ਲਈ ਜਾਂ ਮਸ਼ੀਨਰੀ ਲਈ, ਕਾਰਾਂ ਲਈ। ਉਹ ਕਾਰਾਂ ਦੇ ਵਿੱਚੋਂ ਦੌੜੇ ਉਹਦਾ ਤੇਲ ਬਣਾ ਕੇ, ਬਲੈਂਡ ਕਰਕੇ, ਸੋਇਆ ਦਾ ਵੀ, ਮੱਕੀ ਦਾ ਵੀ, ਸਾਰੇ ਕਿਤੇ ਐਥਨੋਲ ਬਣਾ ਕੇ, ਜਾਂ ਪਹਿਲਾਂ ਲੋਕਾਂ ਦਾ ਢਿੱਡ ਭਰਨ ਜੋਗੇ ਇੱਕ ਚੰਗੀ ਬਨਸਪਤੀ ਸਾਰੇ, ਇੱਕ ਚੰਗਾ ਭੋਜਨ ਸਾਰਿਆਂ ਨੂੰ ਮਿਲੇ ਜਿਹੜੀ ਜੈਵਿਕ ਲਾਈਫ ਦੇ ਵਿੱਚ ਹੈ, ਉਹ ਨੰਬਰ 1 ਗੱਲ ਹੋਣੀ ਚਾਹੀਦੀ ਹੈ। ਇਹ ਕ੍ਰਾਈਸਿਸ ਦੁਨੀਆ ਦੇ ਵਿੱਚ ਲਗਾਤਾਰ ਵੱਧ ਰਿਹਾ ਕਿ ਜਿੱਥੇ ਜੰਗਾਂ ਲੱਗੀਆਂ ਨੇ, ਯੂਕਰੇਨ ਰੂਸ ਦੀ ਹੈ, ਈਰਾਨ ਤੇ ਇਜ਼ਰਾਈਲ ਦੀ ਹੈ ਤੇ ਵਿੱਚ ਅਮਰੀਕਾ ਵੀ ਆ ਗਿਆ ਸੀ ਤੇ ਨਾਲ ਗਾਜ਼ਾ ਪੱਟੀ ਦੇ ਵਿੱਚ ਜੋ ਕਰ ਰਿਹਾ, ਇਹਦੇ ਨਾਲ ਜੋ ਓਵਰਆਲ ਮਹਿੰਗਾਈ ਵਧੂਗੀ ਤੇ ਓਵਰਆਲ ਖੁਰਾਕ ਦੀਆਂ ਸੰਕਟ ਪੈਦਾ ਹੋਣਗੇ, ਤਾਂ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਵੀ ਖੁਰਾਕੀ ਦੰਗੇ ਵੀ ਹੁੰਦੇ ਰਹੇ ਨੇ ਹੁਣ ਤੱਕ ਤੇ ਹੋਣਗੇ। ਜਦੋਂ ਖੁਰਾਕੀ ਤੌਰ ਦੇ ਉੱਤੇ ਗੱਲਾਂ ਵਾਪਰਨ ਲੱਗ ਜਾਣਗੀਆਂ ਕਿ ਤੁਸੀਂ ਪੂਰੀ ਪਾਪੂਲੇਸ਼ਨ ਨੂੰ ਨਹੀਂ ਖਵਾ ਸਕਦੇ, ਖੁਰਾਕ ਇੱਕ ਪੋਲੀਟੀਕਲ ਵੈਪਨ ਹੈ। ਕੋਈ ਵੀ ਬਾਹਰਲਾ ਵੱਡਾ ਦੇਸ਼, ਉਹਨੂੰ ਮਿਲਟਰੀ ਦੀ ਲੋੜ ਨਹੀਂ ਪਏਗੀ, ਤੁਹਾਡੀ ਬਾਂਹ ਮਰੋੜ ਦੇਗਾ। ਤੁਹਾਡੇ ਲੋਕਾਂ ਕੋਲ ਖਾਣ ਨੂੰ ਨਹੀਂ ਹੋਏਗਾ ਪ੍ਰੋਪਰ ਤਰੀਕੇ ਦੇ ਨਾਲ, ਤਾਂ ਉਹ ਦੰਗਾ ਕਰਨਗੇ, ਤਾਂ ਇੱਕ ਬੇਚੈਨੀ ਪੈਦਾ ਹੋਏਗੀ। ਇਹ ਜਿਹੜੇ ਦੋ ਸਿਧਾਂਤਕ ਸਟੈਂਡ ਨੇ ਅਲੱਗ-ਅਲੱਗ ਤਰੀਕੇ ਦੇ ਲਈ, ਇਸ ਕਰਕੇ ਸਾਡੇ ਮੁਲਕ ਦੇ ਵਿੱਚ ਵੀ ਜਾਂ ਸਾਡੀ ਸਟੇਟ ਦੇ ਵਿੱਚ ਵੀ ਇਹ ਚੀਜ਼ਾਂ ਦੇਖਣੀਆਂ ਪੈਣਗੀਆਂ ਕਿ ਕਿੱਧਰ ਜਾ ਰਹੀ ਹੈ ਗੱਲ ਉਸ ਲੈਵਲ ਦੇ ਉੱਤੇ। ਤੇ ਜਿਹੜੀ ਅਪਰੋਚ ਹੈ ਇਹ ਸਾਰੇ ਮਾਮਲੇ ਦੇ ਵਿੱਚ ਹੋ ਰਹੀ ਹੁਣ, ਗਵਰਨਮੈਂਟ ਆਫ ਇੰਡੀਆ ਦੇ ਥਿੰਕ ਟੈਂਕ ਦੀ ਨੀਤੀ ਆਯੋਗ ਦੀ ਅਪਰੋਚ ਉਧਰ ਹੀ ਜਾ ਰਹੀ ਹੈ। ਪਰ ਇੱਕ ਹੋਰ ਬਹੁਤ ਖਤਰਨਾਕ ਐਨਵਾਇਰਮੈਂਟ ਦੇ ਐਂਗਲ ਤੋਂ ਜਿਹੜੀ ਧੁੱਸ ਦੇ ਕੇ ਅਮਰੀਕਾ ਲਿਆਉਣਾ ਚਾਹੁੰਦਾ ਹੈ, ਉਹ GM ਕ੍ਰੌਪਸ ਨੇ, ਜੈਨੇਟਿਕਲੀ ਮੋਡੀਫਾਈਡ ਕ੍ਰੌਪਸ। ਇਹ ਤੋਂ ਪਹਿਲਾਂ BT ਬ੍ਰਿੰਜਲ ਤੇ ਬਹੁਤ ਰੌਲਾ ਪਿਆ ਸੀ UPA ਵੇਲੇ, ਬੈਂਗਣ ਜਿਹਨੂੰ ਆਪਾਂ ਕਹਿੰਦੇ ਆ ਕਿ BT ਬੈਂਗਣ ਵੀ ਲਿਆਓ ਜੀ, ਪਹਿਲਾਂ ਕਾਟਨ ਤਾਂ ਆਈ ਸੀ ਇੱਕ ਲੈਵਲ ਦੇ ਉੱਤੇ। ਤੇ ਜਿਹੜੇ ਖਾਦ ਖੁਰਾਕ ਦੇ ਮਾਮਲੇ ਨੇ ਤੇ ਜਿਹੜੇ ਜੈਨੇਟਿਕਲੀ ਉਹ ਸਾਰੀਆਂ ਚੀਜ਼ਾਂ ਨੇ, ਉਹਨੂੰ ਜੇ ਅਜੇ ਤੱਕ ਭਾਰਤ ਦੇ ਵਿੱਚ ਉਹਦਾ ਇੰਪੋਰਟ ਨਹੀਂ ਹੁੰਦਾ, ਜੈਨੇਟਿਕਲ ਮੋਡੀਫਾਈਡ ਜਿਹੜੀਆਂ ਇਹ ਅਨਾਜ ਨੇ, ਫਸਲਾਂ ਨੇ, ਖਾਣ ਵਾਲੀਆਂ ਨੇ। ਅਮਰੀਕਾ ਦਾ ਪ੍ਰੈਸ਼ਰ ਇਹ ਹੈ ਕਿ ਇਹ ਵੀ ਤੋੜ ਦਿਓ, ਸਾਡੇ ਕੋਲੋਂ ਲਓ ਜੈਨੇਟਿਕਲ ਸਾਰਾ ਕੁਝ। ਜੇ ਇਹ ਥੋੜਾ ਬਹੁਤ ਵੀ ਹਿੱਲ ਜਾਂਦੀ ਹੈ ਆਪਣੇ ਪੁਰਾਣੇ ਸਟੈਂਡ ਤੋਂ ਕਿਸੇ ਪ੍ਰੈਸ਼ਰ ਦੇ ਹੇਠ, ਤਾਂ ਉਹਦੇ ਨਾਲ ਵਾਤਾਵਰਣਿਕ ਤੇ ਸਿਹਤ ਦੀਆਂ ਕਿੰਨੀਆਂ ਸਮੱਸਿਆਵਾਂ ਆਉਣਗੀਆਂ, ਜਿਹੜੇ ਦੁਨੀਆ ਭਰ ਦੇ ਵਿੱਚ ਵੱਡੀ ਡਿਬੇਟ ਦੇ ਤੌਰ ਦੇ ਉੱਤੇ ਲੋਕਾਂ ਦੇ ਵਿੱਚ ਇੱਕ ਗੱਲ ਚੱਲ ਰਹੀ ਹੈ, ਤਾਂ ਇਹ ਖਤਰਾ ਸਾਡੇ ਤੇ ਵੀ ਮੰਡਰਾਏਗਾ, ਬੇਹੱਦ ਉਸ ਲੈਵਲ ਦੇ ਉੱਤੇ ਮੰਡਰਾਏਗਾ। ਇਸ ਲਈ ਇਹ ਇਕੱਲਾ ਸਵਾਲ ਇਹ ਨਹੀਂ ਹੈ ਕਿ ਗਵਰਨਮੈਂਟ ਆਫ ਇੰਡੀਆ ਦੇ ਜਿਹੜੇ ਨੈਗੋਸ਼ੀਏਟਰ ਨੇ ਜਾਂ ਜਿਹੜੇ ਗੱਲਬਾਤ ਕਰਨ ਵਾਲੇ ਨੇ ਉਹ ਬੇਈਮਾਨ ਹੋਣਗੇ ਇਕੱਲੇ ਐਵੇਂ ਹੀ ਪਹਿਲਾਂ ਹੀ ਇਕੱਲੀ ਗੱਲ। ਸਵਾਲ ਇਹ ਹੁੰਦਾ ਕਿ ਤਾਕਤਾਂ ਦਾ ਤਵਾਜ਼ਨ ਇਹੋ ਜਿਹੀ ਚੀਜ਼ ਹੁੰਦੀ ਹੈ ਜਿਹੜੀ ਤੁਹਾਡੀ ਗੱਲ ਠੀਕ ਹੋਣ ਦੇ ਬਾਵਜੂਦ ਮੰਨਣ ਨਹੀਂ ਦਿੰਦੀ, ਉਹਨੂੰ ਬਲਡੋਜ਼ ਕਰਕੇ ਲੈ ਜਾਂਦੀ ਹੈ। ਦੂਜੀ ਗੱਲ ਕਿ ਇਹ ਕਿਉਂ ਨਹੀਂ ਕਰਦੀ ਗਵਰਨਮੈਂਟ ਆਫ ਇੰਡੀਆ, ਜਿਹੜੇ ਤੁਹਾਡੇ ਨੈਗੋਸ਼ੀਏਟਰ ਜਾ ਰਹੇ ਨੇ, ਗੱਲਬਾਤ ਕਰਨ ਜਾ ਰਹੇ ਨੇ, ਤਾਂ ਜਿਹੜੇ ਮੇਨ ਖੇਤੀ ਪ੍ਰਧਾਨ ਸੂਬੇ ਨੇ ਜਾਂ ਜਿਹੜੇ ਮੇਨ ਫਸਲਾਂ ਉਗਾਉਣ ਵਾਲੇ ਸੂਬੇ ਨੇ ਜਾਂ ਡੇਅਰੀ ਵਾਲੇ ਸੂਬੇ ਨੇ, ਉਹਨਾਂ ਦੀ ਰਾਏ ਲੈ ਕੇ, ਉਹਨਾਂ ਨੂੰ ਕੌਨਫੀਡੈਂਸ ਲੈ ਕੇ, ਉਹਨਾਂ ਨਾਲ ਵਿਚਾਰ ਚਰਚਾ ਕਰਕੇ ਤੇ ਕਿਸਾਨ ਤੇ ਡੇਅਰੀ ਵਾਲੇ ਜਿਹੜੇ ਲੋਕ ਨੇ, ਜਿਹੜੀ ਲੀਡਰਸ਼ਿਪ ਹੈ, ਉਹਦੇ ਨਾਲ ਚਰਚਾ ਕਰਕੇ ਅਗਲੇ ਕਦਮ ਕਿਉਂ ਨਹੀਂ ਉਠਾਏ ਜਾ ਰਹੇ? ਫਿਰ ਇੱਕ ਪਤਾ ਲੱਗਦਾ ਰਹਿੰਦਾ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਇਹ ਜਿਹੜਾ ਅੰਦਰ ਖਾਤੇ ਜਿਹੜੇ ਸਮਝੌਤੇ ਹੋਣੇ ਹੁੰਦੇ ਨੇ, ਇਹ ਡਰ ਤੇ ਸਹਿਮ ਦਾ ਵਾਤਾਵਰਣ ਪੈਦਾ ਕਰਦੇ ਨੇ, ਇਹ ਬਹੁਤ ਸਾਰੇ ਰਿਊਮਰ ਪੈਦਾ ਕਰਦੇ ਨੇ, ਗਲਤ ਹੁੰਦੀਆਂ ਨੇ। ਤੇ ਸਾਡੀ ਸਰਕਾਰ ਇਹ ਕਹਿੰਦੀ ਹੈ ਕਿ ਸਾਨੂੰ ਤਾਂ ਜੀ ਹੁਣ ਵੋਟਾਂ ਪਾਤੀਆਂ, ਅਸੀਂ ਮਾਲਕ ਹਾਂ ਹੁਣ। ਤੁਸੀਂ ਮਾਲਕ ਨਹੀਂ ਹੋ, ਤੁਹਾਡੇ ਕੋਲ ਇੱਕ ਗਿਵਨ ਟਾਈਮ ਦੇ ਵਿੱਚ ਆਈ ਹੋਈ ਤਾਕਤ ਹੈ। ਤੁਸੀਂ ਲੰਮੇ ਸਮੇਂ ਦੀਆਂ ਉਹੋ ਜਿਹੀਆਂ ਪਾਲਿਸੀਆਂ ਤੇ ਮੋਹਰ ਨਹੀਂ ਲਾ ਸਕਦੇ ਜਿਹਦੇ ਨਾਲ ਲੋਕਾਂ ਦਾ ਜੀਵਨ ਬਰਬਾਦ ਹੋ ਜੇ, ਜਿਹਦੇ ਨਾਲ ਕਿੱਤੇ ਉਜੜ ਜਾਣ, ਲੋਕਾਂ ਦੀ ਰੋਜੀ ਰੋਟੀ ਜਾਂਦੀ ਰਹੇ। ਇਹ ਬੇਹੱਦ ਬੜਾ ਮਾਮਲਾ ਹੈ ਤੇ ਇਸ ਮਾਮਲੇ ਤੇ ਕਿਸਾਨ ਜਥੇਬੰਦੀਆਂ ਨੂੰ ਵੀ, Punjab ਦੀਆਂ ਪਾਰਟੀਆਂ ਨੂੰ ਵੀ, ਘੱਟੋ ਘੱਟ Punjab ਤਾਂ ਖੈਰ Punjab ਦਾ ਤਾਂ ਸੰਕਟ ਹੀ ਹੋਰ ਹੈ, Punjab ਦੀਆਂ ਪਾਰਟੀਆਂ ਤਾਂ ਇਸ ਗੱਲ ਤੇ ਸੋਚ ਹੀ ਨਹੀਂ ਸਕਦੀਆਂ ਕਿਉਂਕਿ ਉਹਦਾ ਦਾਇਰਾ ਹੀ ਉਦੋਂ ਵੱਡਾ ਨਹੀਂ ਹੈ। ਉਹ ਬਹੁਤ ਛੋਟੀ ਪੋਲਿਟਿਕਸ ਦੇ ਵਿੱਚ, ਆਪਣੀ ਜਾਂ ਅੰਦਰੂਨੀ ਪੋਲਿਟਿਕਸ ਦੇ ਵਿੱਚ ਜਾਂ ਬਾਈ ਇਲੈਕਸ਼ਨ ਜਿੱਤਣ ਦੇ ਵਿੱਚ ਜਾਂ 27 ਕੌਣ ਜਿੱਤੇਗਾ, ਐਦੋਂ ਅੱਗੇ ਨਜ਼ਰ ਹੀ ਨਹੀਂ ਜਾ ਰਹੀ। ਇਹ ਹੋਂਦ ਦੇ ਸੰਕਟ ਨੇ ਫਿਊਚਰ ਦੇ। ਜੇ ਹੋਂਦ ਨਾ ਬਚੀ ਤਾਂ ਰਾਜ ਕਿਹਦੇ ਤੇ ਕਰਨਾ ਹੈ?
ਇਹ ਦੇਖੋ, ਜੇ ਉਹੀ ਬਿਮਾਰ ਬੰਦੇ, ਉਹੀ ਬਿਲਕੁਲ ਪੈਸੇ ਦੇ ਪੱਖ ਤੋਂ ਕਮਜ਼ੋਰ ਬੰਦੇ, ਜੇ ਟੋਟਲ punjab ਦਾ ਉਜਾੜਾ ਇਸ ਲੈਵਲ ਦੇ ਉੱਤੇ ਹੁੰਦਾ ਹੈ, ਤਾਂ ਰਾਜ ਕਰਕੇ ਵੀ ਕੀ ਕਰੋਗੇ ਜਿਹੜਾ ਕਰਨਾ ਹੈ? ਪਹਿਲਾਂ ਬੌਧਿਕਤਾ ਦਾ ਕੁਐਸਚਨ ਹੈ, ਬੌਧਿਕ ਡਿਬੇਟ ਦਾ ਸਵਾਲ ਹੈ। ਇਸ ਡਿਬੇਟ ਨੂੰ ਸੋਚਿਆ ਜਾਣਾ ਚਾਹੀਦਾ ਆਉਣ ਵਾਲੇ ਦਿਨਾਂ ਦੇ ਵਿੱਚ। ਬਹੁਤੇ ਦਿਨ ਨਹੀਂ ਬਚੇ, ਉਦੋਂ ਪਹਿਲਾਂ ਹੀ ਕੋਈ ਚੱਜ ਦੀ ਇੱਥੇ ਕੋਈ ਵਿਧਾਨ ਸਭਾ ਦਾ ਸੈਸ਼ਨ ਨਹੀਂ, ਕੋਈ ਡਿਮਾਂਡ ਨਹੀਂ ਹੈ, ਇੱਥੇ ਕੋਈ ਆਲ ਪਾਰਟੀ ਮੀਟਿੰਗ ਨਹੀਂ ਹੈ। ਆਲ ਪਾਰਟੀ ਮੀਟਿੰਗ ਤਾਂ ਕੇਂਦਰ ਸਰਕਾਰ ਵੀ ਨਹੀਂ ਕਰ ਰਹੀ ਤੇ ਤੁਸੀਂ ਵੀ ਨਹੀਂ ਆਪਣੇ ਲੈਵਲ ਤੇ ਸਟੇਟਾਂ ਕਰ ਰਹੀਆਂ, ਜਾਂ punjab ਦੇ ਬੁੱਧੀਜੀਵੀ ਨੂੰ ਜਿਹੜੇ ਇਕਨੋਮਿਸਟ ਨੇ, ਖੇਤੀਬਾੜੀ ਨਾਲ ਸੰਬੰਧਿਤ ਨੇ, ਬਾਕੀ ਨੇ, ਉਹਨਾਂ ਨੂੰ ਬੁਲਾ ਕੇ ਕੋਈ ਗੱਲ ਨਹੀਂ, ਸਿੱਖਣ ਦੀ ਕੋਈ ਪ੍ਰਵਿਰਤੀ ਨਹੀਂ। ਇਹ ਬਹੁਤ ਬੜਾ ਜਿਹੜਾ ਸਵਾਲ ਇਧਰੋਂ ਆ ਰਿਹਾ ਹੈ, ਇਹ ਇੱਕ ਵੱਡੇ ਹੜ੍ਹ ਦੀ ਤਰ੍ਹਾਂ ਆ ਰਿਹਾ। ਜਿੱਦਣ ਆਏਗਾ ਤੇ ਇਹਨੇ ਮੰਡੀਆਂ ਦਾ ਉਜਾੜਾ ਬਿਨਾਂ ਉਹਨਾਂ ਕਾਨੂੰਨਾਂ ਤੋਂ ਹੀ ਕਰ ਦੇਣਾ ਜਿਹੜੇ ਕਾਨੂੰਨਾਂ ਲਈ ਲੜਦੀ ਸੀ ਕਿਸਾਨੀ, ਤੇ ਉਹ ਕਾਨੂੰਨ ਤਾਂ ਧਰੇ ਧਰਾਏ ਰਹਿ ਜਾਣਗੇ ਤੇ ਵਿਦੇਸ਼ ਤੋਂ ਉਸ ਲੈਵਲ ਦੀ ਗੱਲ ਆ ਜਾਏਗੀ। ਤੇ ਇਹ ਦੂਜੀ ਗੱਲ, ਅਸੀਂ ਤਾਂ ਆਪ ਉਜਾੜਨ ਲੱਗੇ ਆਪਣੀ ਖੇਤੀ ਨੂੰ। ਕਿਸ ਤਰੀਕੇ ਨਾਲ ਉਜਾੜਨ ਲੱਗੇ ਆ? ਉਹ ਇਸ ਤਰੀਕੇ ਨਾਲ ਉਜਾੜਨ ਲੱਗੇ ਆ ਕਿ ਅਸੀਂ 40,000 ਏਕੜ ਜ਼ਮੀਨ ਹੁਣ ਲੈਣੀ ਹੈ ਜੀ, ਉਹਨਾਂ ਤੇ ਰੋਕ ਲਾਤੀ, ਤੁਸੀਂ ਆਪਣੀ ਜ਼ਮੀਨ ਦੀ ਵਰਤੋਂ ਹੋਰ ਕਿਸੇ ਤਰੀਕੇ ਨਹੀਂ ਕਰ ਸਕਦੇ, ਅਸੀਂ ਆਪ ਕਰਾਂਗੇ। ਤੁਸੀਂ ਬਾਈਪਾਸ ਕਰਤਾ ਲੈਂਡ ਐਕੁਜੀਸ਼ਨ ਐਕਟ ਟੋਟਲੀ। ਤੁਸੀਂ ਜ਼ਬਰਦਸਤੀ ਕਹਿੰਦੇ ਹੋ ਇਹ ਵਲੰਟਰੀ ਹੈ। ਇਹ ਕਿਹਨੇ, ਜੇ ਵਲੰਟਰਲੀ ਹੈ, ਸਵੈਛਕ ਸਕੀਮ ਹੈ, ਤਾਂ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਉਹਨਾਂ ਨਾਲ ਪਹਿਲਾਂ ਰਾਏ ਕਰਕੇ ਇਹ ਨੋਟੀਫਿਕੇਸ਼ਨ ਹੋਇਆ। ਸਵੈਛਕ ਤਾਂ ਤਾਂ ਹੁੰਦਾ ਕਿ ਪਹਿਲਾਂ ਮਾਹੌਲ ਤਿਆਰ ਕਰਦੇ ਹੋ ਤੁਸੀਂ, ਲੋਕ ਤਿਆਰ ਹੁੰਦੇ ਨੇ, ਤੇ ਉਸ ਤੋਂ ਬਾਅਦ ਤੁਸੀਂ ਕਹਿੰਦੇ ਹੁਣ ਅਸੀਂ ਇਹ ਕਰ ਰਹੇ ਹਾਂ ਜੀ, ਠੀਕ ਹੈ, ਹੁਣ ਸਾਰੇ ਲੋਕ ਇਹ ਗੱਲ ਕਰਨਗੇ। ਲੋਕ ਵੱਡੇ ਪੱਧਰ ਤੇ ਮਤੇ ਪਾ ਰਹੇ ਨੇ, ਗ੍ਰਾਮ ਸਭਾਵਾਂ 'ਚ ਇਕੱਠ ਕਰ ਰਹੇ ਨੇ, ਸੈਮੀਨਾਰ ਕਰ ਰਹੇ ਨੇ, ਤੁਸੀਂ ਤਾਂ ਸੁਣਨ ਲਈ ਵੀ ਤਿਆਰ ਨਹੀਂ ਹੋ ਫਿਲਹਾਲ ਇਸ ਲੈਵਲ ਦੇ ਉੱਤੇ ਜਾ ਕੇ। ਤੁਸੀਂ ਸਾਰੇ punjab ਦੇ ਸਿਆਸਤਦਾਨ ਭਾਰਤਮਾਲਾ ਪ੍ਰੋਜੈਕਟ ਦੇ ਵੀ ਨਾਲ ਖੜੇ ਹੋ, ਜਿਹੜੇ ਸੱਤਾ ਚੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਜਿਹਦੇ ਨਾਲ punjab ਦਾ ਉਹ ਵੀ ਤਾਣਾ ਬਾਣਾ ਬਿਲਕੁਲ ਆਹੀ, ਜਿਹੜੇ ਪਾਕਿਸਤਾਨ ਦੇ ਨਾਂ ਤੇ ਕਦੇ ਦਲਜੀਤ ਦੀ ਫਿਲਮ ਰੋਕ ਲਓ, ਕਦੇ ਕਾਸੇ ਦੀ ਰੋਕ ਲਓ। ਜਿੱਦਣ ਇਹ ਕੰਪਲੀਟ ਹੋ ਗਿਆ ਭਾਰਤਮਾਲਾ ਪ੍ਰੋਜੈਕਟ, ਤੁਸੀਂ ਦੇਖੋਗੇ ਬਾਰਡਰ ਖੋਲ ਕੇ ਅਡਾਨੀ ਅੰਬਾਨੀ ਦੇ ਕਿਸ ਢੰਗ ਦੇ ਨਾਲ ਮਾਲ ਜਾ ਰਿਹਾ ਸਾਰੇ ਕਿਤੇ ਮਿਡਲ ਈਸਟ ਦੇ ਵਿੱਚ ਤੇ ਬਾਕੀ, ਕਿਉਂਕਿ ਸਾਰੀਆਂ ਰੋਕਾਂ ਸਭ ਕੁਝ ਇਹ ਸਾਧ ਦੀ ਭੂਰੀ ਤੇ ਇਕੱਠ ਵਾਂਗ punjab ਦੀ ਭੂਰੀ ਤੇ ਇਕੱਠ ਹੈ। ਉਹਨੂੰ ਇਕਨੋਮਿਕਲੀ ਵੀ, ਉਹਨੂੰ ਸੋਸ਼ਲੀ ਵੀ ਤੇ ਉਹਨੂੰ ਬਿਲਕੁਲ ਬਰਬਾਦ ਕਰਨ ਦਾ ਜਿਹੜਾ ਇੱਕ ਟੀਚਾ ਮਿੱਥਿਆ ਹੋਇਆ, ਸ਼ਾਇਦ ਉਧਰ ਨੂੰ ਜਾ ਰਹੀ ਗੱਲ ਹੈ ਇੱਕ ਲੈਵਲ ਦੇ ਉੱਤੇ। ਔਰ ਇਸੇ ਕਰਕੇ ਜਿਹੜੀ ਲੈਂਡ ਪੂਲਿੰਗ ਹੈ, ਇਹ ਇਸ਼ੂ ਵੀ ਬੇਹੱਦ ਟੈਕਨੀਕਲੀ, ਸੰਵਿਧਾਨਕ ਤੌਰ ਤੇ ਤੇ ਮਲਕੀਅਤ ਦੇ ਤੌਰ ਤੇ ਸਭ ਪੱਖਾਂ ਤੋਂ ਹੀ ਬੇਹੱਦ ਜ਼ਿਆਦਾ ਖਤਰਨਾਕ ਹੈ।
ਤੇ ਇਹਦੇ 'ਚ ਹੁਣ ਕੀ ਕਰਦੇ ਨੇ ਲੋਕ? ਵਿਰੋਧ ਕਰ ਰਹੇ ਨੇ, ਕਿਸਾਨ ਜਥੇਬੰਦੀਆਂ ਕੱਲੇ ਕੱਲੇ ਤੌਰ ਤੇ ਵਿਰੋਧ ਕਰ ਰਹੀਆਂ ਨੇ। ਪਰ ਪਹਿਲੀ ਵਾਰ ਪਤਾ ਲੱਗਿਆ ਕਿ ਐਸਕੇਐਮ ਨੇ ਇਹਨੂੰ ਏਜੰਡੇ 'ਚ ਲੈ ਲਿਆ ਜੀ। ਸ਼ੁਕਰ ਹੈ, ਚੰਗੀ ਗੱਲ ਹੈ, ਐਸਕੇਐਮ ਨੇ ਏਜੰਡੇ 'ਚ ਲੈ ਲਿਆ। ਇਹ ਤਾਂ ਬਹੁਤ ਦੇਰ ਦੀ ਗੱਲ ਹੈ ਜਦੋਂ ਦੇ ਕਰ ਰਹੇ ਨੇ ਪਾਲਿਸੀ, ਤੇ ਜਦੋਂ ਦੀ ਪਾਲਿਸੀ ਤੋਂ ਬਾਅਦ ਹੁਣ ਨੋਟੀਫਿਕੇਸ਼ਨਾਂ ਵੀ ਜਾਰੀ ਹੋਣ ਲੱਗ ਗਈਆਂ। ਜੇ ਕਿਤੇ ਐਸਕੇਐਮ ਪਹਿਲਾਂ ਹੀ ਇਹਦਾ ਨੋਟਿਸ ਲੈ ਕੇ ਤੇ ਆਪਣੇ ਪੱਧਰ ਤੇ, ਵੱਡੇ ਪੱਧਰ ਤੇ ਉਠਾਉਂਦਾ, ਸ਼ਾਇਦ ਗੱਲ ਅੱਗੇ ਹੋਰ ਨਾ ਵੱਧਦੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਚਲੋ, ਦੇਰ ਆਏ ਦਰੁਸਤ ਆਏ। ਕਹਿੰਦੇ ਨੇ 6 ਤਰੀਕ ਨੂੰ ਐਸਕੇਐਮ ਦੀ ਮੀਟਿੰਗ ਹੋ ਰਹੀ ਹੈ, ਐਸੇ ਨੂੰ 2 ਦਿਨ ਬਚੇ ਨੇ, ਤੇ 6 ਤਰੀਕ ਦੀ ਮੀਟਿੰਗ ਦੇ ਵਿੱਚ ਕੋਈ ਐਜੀਟੇਸ਼ਨ ਦਾ ਰੁਖ ਅਪਣਾਇਆ ਜਾਏਗਾ, ਕਿਸ ਲੈਵਲ ਦਾ ਅਪਣਾਇਆ ਜਾਏਗਾ, ਔਰ ਉਹ ਉਹਨਾਂ ਨੇ ਤੈਅ ਕਰਨਾ ਕਿ ਕਿਸ ਲੈਵਲ ਦੀ ਗੱਲ ਹੋਏਗੀ। ਐਦੂੰ ਪਹਿਲਾਂ ਇੱਕ ਐਸਕੇਐਮ ਨੇ ਹੋਰ ਐਲਾਨ ਕੀਤਾ ਹੋਇਆ, ਜੁਲਾਈ ਦੇ ਲਾਸਟ ਵੀਕ ਜਾਂ ਅਗਸਤ ਦੇ ਪਹਿਲੇ ਹਫਤੇ Punjab ਨਾਲ ਰਿਲੇਟਡ ਮੰਗਾਂ ਤੇ, ਹਰ ਖੇਤ ਨੂੰ ਪਾਣੀ, ਹਰ ਘਰ ਨੂੰ ਪੀਣ ਵਾਲਾ ਸ਼ੁੱਧ ਪਾਣੀ ਦਾ ਸਵਾਲ ਹੈ, ਕਿਸਾਨੀ ਦੇ ਕਰਜ਼ੇ ਦੇ ਸਵਾਲ ਨੇ, ਔਰ ਇਸੇ ਢੰਗ ਦੇ ਨਾਲ ਓਵਰਆਲ ਵਾਤਾਵਰਨ ਦੇ ਜਿਹੜੇ ਸਵਾਲ ਨੇ, ਇਹ ਬੜੇ ਜਿਹੜੇ ਲੋਕਾਂ ਨਾਲ ਸਰੋਕਾਰ ਰੱਖਣ ਵਾਲੀਆਂ ਗੱਲਾਂ ਨੇ, ਉਹ ਸਾਰੀਆਂ ਗੱਲਾਂ ਦੇ ਉੱਤੇ ਇਹਨਾਂ ਨੇ ਕਿਹਾ ਹੋਇਆ ਕਿ ਆਪਾਂ ਵੱਡਾ ਅੰਦੋਲਨ ਕਰਾਂਗੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੇ ਹੁਣ ਸਵਾਲ ਉਦੋਂ ਤਾਂ ਠੀਕ ਹੈ ਹੋਏਗਾ, ਐਸਕੇਐਮ ਇਹ ਗੱਲ ਕਰੂਗਾ ਕਿ ਜੀ ਇਹ ਇਸ ਗੱਲ ਦੇ ਸਵਾਲ ਹੈ ਕਿ ਲੈਂਡ ਪੂਲਿੰਗ ਪਾਲਿਸੀ, ਇਹਦੇ ਖਿਲਾਫ ਜਿੱਥੇ ਬਾਕੀ ਦੀਆਂ ਮੰਗਾਂ ਨੇ, ਇੱਕ ਇਹ ਮੰਗ ਵੀ ਮੇਜਰ ਮੰਗ ਦੇ ਤੌਰ ਦੇ ਉੱਤੇ ਸ਼ਾਮਲ ਹੋ ਗਈ ਉਸ ਪੱਧਰ ਦੇ ਉੱਤੇ ਜਾ ਕੇ। ਹੁਣ ਲੋਕਾਂ ਦਾ ਸਵਾਲ, ਮਜ਼ਦੂਰਾਂ ਦਾ, ਕਿਸਾਨਾਂ ਦਾ, ਤੇ ਇਹ ਗੱਲ ਜਿਹੜੀ ਹੈ ਕਿ ਪੁਲਿਸ ਰਾਜ ਚ ਬਦਲਤਾ, ਕੱਲ੍ਹ ਨੂੰ ਸਰਕਾਰ ਉਹਨਾਂ ਅੰਦੋਲਨਾਂ ਪ੍ਰਤੀ ਕੀ ਰੁਖ ਅਪਣਾਏਗੀ, ਜਿਵੇਂ ਅੱਜ ਕੱਲ੍ਹ ਅਪਣਾ ਰਹੀ ਹੈ ਕਿ ਕਿਸੇ ਨੂੰ ਬੰਦ ਕਰ ਦਿਓ, ਜਿਹਨੂੰ ਮਰਜ਼ੀ ਰੋਕ ਦਿਓ, ਬੁਲਡੋਜ਼ਰ ਕਲਚਰ ਚੱਲਣ ਦਿਓ। ਕੀ ਇਹ ਸਾਰੀਆਂ ਗੱਲਾਂ ਸਮੁੱਚਤਾ ਦੇ ਵਿੱਚ ਜਦੋਂ ਉੱਠਣਗੀਆਂ ਤਾਂ ਇਹ ਇਕੱਲੀ ਕਿਸਾਨੀ ਦਾ ਸਵਾਲ ਨਹੀਂ ਹੈ, ਇਕੱਲੇ ਮਜ਼ਦੂਰਾਂ ਦਾ ਸਵਾਲ ਨਹੀਂ ਹੈ, ਇਹ ਸਵਾਲ ਸਮੁੱਚੀ ਸੁਸਾਇਟੀ ਦਾ ਹੈ। ਸਮੁੱਚੀ ਸੁਸਾਇਟੀ ਕੇਵਲ ਕਿਸਾਨੀ ਨੂੰ ਇਹ ਨਾ ਕਹੇ ਕਿ ਦੁਬਾਰਾ ਅੰਦੋਲਨ ਹੋ ਗਿਆ, ਫਲਾਨਾ ਹੋ ਗਿਆ। ਤੁਸੀਂ ਜਿਹੜੀਆਂ ਮੂੰਹ 'ਚ ਘੁੰਗਣਾਂ ਪਾਈਆਂ ਨੇ, ਖਾਮੋਸ਼ੀ ਹੈ ਜਿਹੜੀ ਵੱਖ-ਵੱਖ ਵਰਗਾਂ ਦੀ ਇਹਨਾਂ ਮੁੱਦਿਆਂ ਦੇ ਪ੍ਰਤੀ, ਉਹਨਾਂ ਮੁੱਦਿਆਂ ਨਾਲ ਜਦੋਂ ਤੁਸੀਂ ਉਸ ਕਾਰਪੋਰੇਟ ਏਜੰਡੇ ਦਾ ਪੂਰਾ ਜਲਵਾ ਦੇਖੋਗੇ ਇਹ ਤੋਂ ਬਾਅਦ, ਉਦੋਂ ਬਾਅਦ ਪਤਾ ਲੱਗਣਾ ਕਿ ਮਾਮਲਾ ਕਿਸ ਹੱਦ ਤੱਕ ਚਲਾ ਗਿਆ। ਜ਼ਮੀਨ ਤੇ ਪਾਣੀ ਦੋ ਸਭ ਤੋਂ ਮਹੱਤਵਪੂਰਨ ਚੀਜ਼ਾਂ ਨੇ, ਤੇ ਉਹਨਾਂ ਸਭ ਤੋਂ ਮਹੱਤਵਪੂਰਨ ਚੀਜ਼ਾਂ ਫਿਊਚਰ ਦੀਆਂ ਨੇ ਜਿਹੜੀਆਂ ਉੱਤੇ ਕਬਜ਼ਾ ਕਰਨ ਦੀ ਤੇਜ਼ ਰਫ਼ਤਾਰ ਦੌੜ ਰਹੀ ਕਾਰਪੋਰੇਟ ਦੀ ਗੱਡੀ ਹੈ ਜਿਹੜੀ ਉਹ ਆ ਰਹੀ ਹੈ ਲਗਾਤਾਰ, ਤੇ ਉਹਨੂੰ ਡਿਫੈਂਸ ਕਰਨਾ ਹੈ, ਉਹਨੂੰ ਬਚਾਉਣਾ ਹੈ ਆਪਣੇ ਲੋਕਾਂ ਨੂੰ, ਤਾਂ ਉਹਦੇ ਲਈ ਪਹਿਲਾਂ ਜਾਗਰੂਕਤਾ ਮੁਹਿੰਮ ਦਾ ਜਿਹੜਾ ਸਵਾਲ ਹੈ, ਜਿਹੜੇ ਕਾਨੂੰਨੀ ਤੌਰ ਦੇ ਉੱਤੇ ਵੀ ਲਿਟਰੇਸੀ ਚਾਹੀਦੀ ਹੈ, ਸਾਖਰਤਾ ਚਾਹੀਦੀ ਹੈ, ਪੋਲੀਟੀਕਲ ਤੌਰ ਤੇ ਵੀ ਵਿਜ਼ਨ ਕਲੀਅਰ ਚਾਹੀਦਾ ਤੇ ਲੜਨ ਦਾ ਮਾਦਾ ਵੀ ਚਾਹੀਦਾ। ਛੋਟੇ ਮੋਟੀਆਂ ਜਿਹੜੀਆਂ ਚੀਜ਼ਾਂ ਛੱਡ ਕੇ, ਗਿਲੇ ਸ਼ਿਕਵੇ, ਜੇ ਸਾਂਝੇ ਤੌਰ ਤੇ ਪੰਜਾਬੀਆਂ ਨੇ ਇਸ ਗੱਲ ਤੇ ਲੜਾਈ ਨਾ ਲੜੀ, ਤਾਂ ਮਾਮਲਾ ਬੇਹੱਦ ਨਾਜ਼ੁਕ ਆਉਣ ਵਾਲੇ ਦਿਨਾਂ ਦੇ ਵਿੱਚ ਹੋਏਗਾ। ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ, ਦੁਬਾਰਾ ਵੀ ਤੁਸੀਂ ਸਾਰੇ ਜਾਣਦੇ ਹੋ, ਰਮੇਸ਼ ਚੰਦ ਉਹਨਾਂ ਦਾ ਵਰਕਿੰਗ ਪੇਪਰ ਦੇਖ ਲਓ ਇੱਕ ਵਾਰ। ਉਹਦੇ ਤੋਂ ਲਾਹ ਕੇ ਵਿਡਰਾ ਕਰ ਲੈਣ ਨਾਲ ਗੱਲ ਨਹੀਂ ਬਣਦੀ, ਕਿਉਂਕਿ ਥਿੰਕ ਟੈਂਕ ਦਾ ਵਿਚਾਰ ਵਿਚਾਰ ਹੀ ਹੈ ਜਿਹੜਾ ਥਰੂ ਹੋ ਰਿਹਾ ਅੱਗੇ ਉਸੇ ਲੈਵਲ ਦੇ ਉੱਤੇ, ਤਾਂ ਕਿ ਜ਼ਿਆਦਾ ਇਹ ਚੀਜ਼ਾਂ ਨਾ ਚੱਲਣ। ਪਰ ਫਿਰ ਵੀ ਇਹ ਜ਼ਿੰਮੇਵਾਰੀ ਲੀਡਰਸ਼ਿਪ ਤੇ ਆਉਂਦੀ ਹੈ ਮੇਨਲੀ। ਉਹਨਾਂ ਨੇ ਜੋ ਕਰਨਾ, ਉਹਨਾਂ ਨੇ ਕਰਨਾ। ਉਹ ਆਪਣੇ ਤਰੀਕੇ ਲੱਭ ਲੱਭ ਕੇ ਸਾਰਾ ਕੁਝ ਕਰ ਰਹੇ ਨੇ ਇਸੇ ਤਰੀਕੇ ਦੇ ਨਾਲ। ਅੱਜ ਤੋਂ ਪਹਿਲਾਂ ਉਹ ਡਰਾਫਟ ਆਇਆ ਸੀ ਜਿਹਦੇ ਤੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ, ਮਾਰਕੀਟ ਦਾ ਮੰਡੀਕਰਨ ਦਾ ਜਿਹੜਾ ਪਾਲਿਸੀ ਦਾ ਡਰਾਫਟ ਆਇਆ ਸੀ। ਉਹ ਇੰਨੇ ਜ਼ਿਆਦਾ ਡਰਾਫਟ ਸੁੱਟ ਦੇਣਗੇ ਕਿ ਪਤਾ ਹੀ ਨਾ ਲੱਗੇ ਕਰਨਾ ਹੈ ਤਾਂ ਕੀ ਕਰਨਾ ਹੈ। ਇਸੇ ਕਰਕੇ ਪੇਪਰ ਵੀ ਇੰਨੇ ਸੁੱਟ ਦਿੰਦੇ ਨੇ। ਪਰ ਇੱਕ ਗੱਲ ਕਲੀਅਰ ਹੈ ਕਿ ਉਹ ਆਪਣੇ ਟੀਚੇ ਤੋਂ ਨਹੀਂ ਇੱਧਰ ਉੱਧਰ ਹੁੰਦੇ। ਉਹਨਾਂ ਨੇ ਉਸੇ ਮਾਡਲ ਨੂੰ ਡਿਵੈਲਪ ਕਰਨਾ ਹੈ, ਉਸੇ ਮਾਡਲ ਨੂੰ ਕਦਮ ਦਰ ਕਦਮ ਅੱਗੇ ਵਧਾਉਣਾ ਹੈ, ਇਹ ਸਾਰੀਆਂ ਚੀਜ਼ਾਂ ਨੂੰ ਸੋਚਣਾ ਹੈ। ਆਉਣ ਵਾਲੇ ਦਿਨਾਂ ਦਾ ਇਹ ਬਹੁਤ ਬੜਾ ਮੁੱਦਾ ਹੋਣ ਜਾ ਰਿਹਾ ਹੈ ਔਰ ਜੇ ਅੱਜ ਨਹੀਂ, ਜਦੋਂ ਸਿਰ 'ਚ ਪੈ ਗਈ ਫਿਰ ਕੋਈ ਫਾਇਦਾ ਨਹੀਂ। ਹੁਣੇ ਤੋਂ ਇਹਦੇ ਲਈ ਕੋਈ ਆਧਾਰ ਤਿਆਰ ਕਰਨ ਦੀ ਲੋੜ ਹੈ। ਫਿਲਹਾਲ ਇੰਨਾ ਹੀ, ਤੁਸੀਂ ਦੇਖਦੇ ਰਹੋ ਪੁਲਾਂਘ।